Kangna Ranaut ਨੂੰ ਬਿਮਾਰੀ ਹੈਗੀ ਆ, ਮੂੰਹ ਖੁਰਦੀ ਆ, ਜਾਂ ਤਾਂ ਇਹਨੂੰ ਛਿੱਕਲਾ ਪਾ ਕੇ ਰੱਖਣ, ਨਹੀਂ ਇਹ ਚਾਪੜੇ ਵੀ ਖਾਂਦੀ ਰਹਿੰਦੀ ਆ, ਇਹਨੂੰ ਤਾਂ ਆਦਤ ਆ ਬਈ। ਜਿਹੜੀ ਇਹ ਗੱਲ ਕਰਦੇ ਵੀ ਨਸਲ ਬਰਬਾਦ ਕਰਦੇ ਆ, ਸ਼ਾਇਦ ਕੀ ਇਹ ਜਾਣਦੀ ਆ ਵੀ ਕਿਉਂਕਿ ਨਸਲ ਬਰਬਾਦ ਕਰਨ ਵਾਲਿਆਂ ਨੇ ਤਜਰਬਾ ਸ਼ਾਇਦ ਪੰਜਾਬੀਆਂ ਤੋਂ ਲਿਆ ਹੋਊ, ਕਿਉਂਕਿ ਚੰਡੀਗੜ੍ਹ ਜੋ ਕੁਝ ਕੀਤਾ ਇਹਦੇ ਕਿਰਦਾਰ ਬਾਰੇ ਲੋਕ ਬਹੁਤ ਭਲੀ ਭਾਂਤ ਜਾਣਦੇ ਆ। ਇੰਡਸਟਰੀ ਜਾਣ ਤੋਂ ਪਹਿਲਾਂ ਜਿਹੜੇ ਨੇ ਨਸ਼ੇੜੀ ਮਾ ਕੇ ਜਿਸ ਮਾ ਕੇ ਵਿੱਚ ਵਿਚਰੀ ਆ, ਜਿਹੜੇ ਮਾ ਕੇ ਉਹ ਕਰਦੀ ਰਹੀ ਆ ਇਹ, ਤੇ ਯੰਗ ਏਜ ਦੇ ਵਿੱਚ ਘਰੋਂ ਵੀ ਬਾਗੀ ਹੋ ਕੇ ਜਿਹੜਾ ਕੁਝ ਇਹਨੇ ਕੀਤਾ। ਕੰਗਣਾ ਦਾ ਜਿਹੜਾ ਸਾਰਾ ਸਿਸਟਮ ਚੱਲ ਰਿਹਾ ਨਾ, ਜਿਵੇਂ ਕਹਿੰਦੇ ਵੀ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਇਹਦੇ ਪਿੱਛੇ ਕੋਈ ਨਾ ਕੋਈ ਤਾਕਤਾਂ ਹੈਗੀਆਂ। ਇਹ ਤਾਂ ਕੀ ਆ, ਸਿਰਫ ਕਿਉਂਕਿ ਐਕਟਰ ਆ ਇੱਕ, ਡਾਇਰੈਕਟਰ ਹੋਰ ਨੇ, ਤੇ ਡਾਇਰੈਕਟਰ ਜਿਹੜਾ ਕੁਝ ਕਰਾ ਰਹੇ ਆ ਨਾ, ਇਹ ਤੋਂ ਬੜੀ ਸੋਚੀ ਸਮਝੀ ਬਾਈ ਚਾਲ ਆ, ਕਿਉਂਕਿ ਪੰਜਾਬ ਦੇ ਮੱਥੇ ਤੇ ਕਲੰਕ ਲਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਆ। ਇਹ ਤਾਂ ਸਾਡੇ ਸੰਤਾਂ ਨੂੰ ਵੀ ਕਹਿੰਦੀ ਸੀ ਵੀ ਅੱਤਵਾਦੀ ਆ, ਇਹ ਏ ਕੇ ਸੰਤਾਲੀ ਰੱਖਦੇ ਆ, ਤੇ ਸ਼ਾਇਦ ਇਹਨੂੰ ਇਤਿਹਾਸ ਆਪਦੀਆਂ ਮੈਂ ਕਿ ਪਤਾ ਨਹੀਂ, ਜਿੱਥੇ ਜਾ ਕੇ ਮੰਦਿਰ 'ਚ ਮੱਥਾ ਟੇਕਦੀ ਨਾ, ਜਿੱਥੇ ਕਿ ਦੇਵੀ ਮਾਤਾ ਦੇ ਦਸ ਬਾਹਾਂ ਬਣਾਈਆਂ ਹੁੰਦੀਆਂ, ਦਸਾਂ ਹੱਥਾਂ 'ਚ ਹਥਿਆਰ ਹੁੰਦੇ ਆ। ਮੈਂ ਕਹਿਣਾ ਸ਼ਰਮ ਆਉਣੀ ਚਾਹੀਦੀ, ਨਾ ਤਾਂ ਮੁੱਖ ਮੰਤਰੀ ਸਾਹਿਬ ਬੋਲੇ ਆ, ਨਾ ਕੋਈ ਹੋਰ ਬੰਦਾ ਬੋਲਿਆ। ਯਾਰ ਤੁਹਾਡੀ ਸਟੇਟ ਦੇ ਉੱਤੇ ਮੱਥੇ ਤੇ ਕਾਲਖ ਲਾਈ ਜਾ ਰਹੀ ਆ, ਉਹ ਪੂਰੀ ਸਟੇਟ ਨੂੰ ਬਦਨਾਮ ਕਰ ਰਹੀ ਆ। ਹਿਮਾਚਲ ਦੀ ਗੱਲ ਕਰੀਏ ਜੇ ਆਪਾਂ, ਤੁਸੀਂ ਕਸੌਲ ਵਗ ਜਾਓ, ਤੁਸੀਂ ਹੋਰ ਥਾਵਾਂ ਤੇ ਵਗ ਜਾਓ ਜਿੱਥੇ ਹਿੱਲੀ ਏਰੀਏ ਜਿੱਥੇ ਹੈਗੇ ਆ, ਫੋਰਨ ਦੇ ਲੋਕ ਆ ਕੇ ਉੱਥੇ ਸੂਟੇ ਵਗ ਕੇ ਚਿਲਮਾ ਪੀਂਦੇ ਆ, ਸੁਲਫਾ ਪੀਂਦੇ ਆ। ਉਹ ਸੁਲਫਾ ਪੰਜਾਬ ਚੋਂ ਨਹੀਂ ਜਾਂਦਾ। ਮੈਂ ਕਹਿੰਦਾ ਨਸ਼ਾ ਉੱਥੇ ਜਾ ਪ੍ਰੋਵਾਈਡ ਆਪ ਕਰਵਾਉਂਦੇ ਆ ਉਹ, ਤੇ ਬਦਨਾਮ ਕੀ ਆ ਪੰਜਾਬੀਆਂ ਨੂੰ ਕੀਤਾ ਜਾ ਰਿਹਾ। ਅੱਜ ਸਾੜੀ ਲਾ ਕੇ ਬਾਈ ਜੀ ਮੈਂ ਕਹਿਣਾ ਵੀ ਜਿੰਨਾ ਮਰਜ਼ੀ ਉਹ ਕਰ ਲੇ, ਪਰ ਜਿਹੜਾ ਉਹਦਾ ਨੰਗੇਜ ਆ ਉਹ ਲੋਕਾਂ ਨੇ ਕੀ ਆ ਸਾਰਾ ਦੇਖਿਆ ਹੋਇਆ, ਉਹਦਾ ਕਿਰਦਾਰ ਵੀ ਨੰਗਾ ਹੋ ਚੁੱਕਿਆ। ਉਹ ਆਪ ਤਾਂ ਬਹੁਤ ਵਾਰ ਪਹਿਲਾਂ ਲੋਕਾਂ ਦੇ ਵਿੱਚ ਮਾ ਕੇ ਕੀ ਆ ਨੰਗੀ ਹੋਈ ਚੁੱਕੀ ਆ, ਜਿਹੜੇ ਆਪਦੇ ਕਰੈਕਟਰਾਂ ਦੇ ਥਰੂ ਜਿਹੜਾ ਕੀਤਾ। ਤੇ ਫੈਸ਼ਨ ਮੂਵੀ ਜਿਹੜੀਆਂ ਉਹਨੇ ਫਿਲਮਾਂ ਕੀਤੀਆਂ ਨੇ, ਮੈਨੂੰ ਐਂ ਦੱਸੋ ਵੀ ਉਹਨੇ ਕਿੰਨੇ ਕੁ ਚੰਗੇ ਸੁਨੇਹੇ ਦਿੱਤੇ। ਤੇ ਬੀਜੇਪੀ ਨੂੰ ਸ਼ਰਮ ਆਉਣੀ ਚਾਹੀਦੀ ਵੀ ਇਹੋ ਜਿਹੇ ਬੰਦੇ ਨੂੰ ਟਿਕਟ ਦੇ ਕੇ ਜੇ ਤੁਸੀਂ ਲੋਕਾਂ ਦੇ ਵਿੱਚ ਲਿਆ ਕੇ ਐਸਟੈਬਲਿਸ਼ ਕਰਕੇ ਕੀ ਆ ਇੱਕ, ਕਿਉਂਕਿ ਦੇਖੋ ਨੇਤਾ ਸਾਡਾ ਰੋਲ ਮਾਡਲ ਹੁੰਦਾ। ਕਿਸੇ ਨੂੰ ਖਤਮ ਕਰਨ ਵਾਸਤੇ ਨਾ ਪਹਿਲਾਂ ਉਹਦਾ ਅਕਸ਼ ਵਿਗਾੜਨਾ ਜ਼ਰੂਰੀ ਆ। ਸੰਤ ਭਿੰਡਰਾਂ ਵਾਲੇ ਜਿਹੜੇ ਸੀਗੇ ਉਹਨਾਂ ਦੀ ਦਲੀਲ ਦਾ ਇਹਨਾਂ ਕੋਲੇ ਜਵਾਬ ਨਹੀਂ ਸੀ। ਸੰਤਾਂ ਨੂੰ ਪਹਿਲਾਂ ਕੀ ਇਹਨਾਂ ਨੇ ਬਦਨਾਮ ਕੀਤਾ, ਇਹਨਾਂ ਦੇ ਮਿਨਿਸਟਰ ਰੈਂਕ ਦੇ ਬੰਦੇ ਹੋਰ ਬੜੇ ਆਲਾ ਅਫਸਰ ਗਏ, ਕਿਸੇ ਕੋਲੇ ਉਹਨਾਂ ਦੀ ਦਲੀਲ ਦਾ ਜਵਾਬ ਨਹੀਂ ਸੀ। ਤਾਂ ਫਿਰ ਕੀ ਕਰਦੀ ਆ ਸਟੇਟ? ਪਹਿਲਾਂ ਬਦਨਾਮ ਕਰਦੀ ਆ, ਬਦਨਾਮ ਕਰਨ ਤੋਂ ਬਾਅਦ ਫਿਰ ਕੀ ਆ ਉਹਨੂੰ ਖਤਮ ਕੀਤਾ ਜਾਂਦਾ। ਹੁਣ ਕੀ ਆ ਸਾਰੇ ਪੰਜਾਬ ਨੂੰ ਹੀ ਖਤਮ ਕਰਨ ਤੇ ਹੋ ਗਏ। ਰੌਲਾ ਇਹ ਆ ਵੀ ਕੀ ਆ ਜਿਹੜਾ ਬੀਜੇਪੀ ਦਾ ਘੋੜਾ ਚੱਲਦਾ ਸੀ ਇਹਨਾਂ ਨੂੰ ਫੜਨ ਵਾਲਾ ਜਿਹੜਾ ਉਹਦੇ ਮੂਹਰੋਂ, ਉਹ ਕੀ ਆ ਪੰਜਾਬੀ ਨੇ। ਇਹਨੂੰ ਸ਼ਰਮ ਨਹੀਂ ਆਉਂਦੀ ਗੱਲ ਕਰਦੀ ਨੂੰ ਵੀ ਇਹ ਗੱਲ ਕਰਦੇ ਆ ਵੀ ਪੰਜਾਬ ਚੋਂ ਆ ਰਿਹਾ ਜੀ, ਪੰਜਾਬ ਦੇ ਲੋਕ ਅਗਰੈਸਿਵ ਨੇ। ਅਸਲ ਅਗਰੈਸਿਵ ਕੀ ਇਹਨੇ ਵਿਚਾਰੇ ਨੇ ਚਾਪੜੇ ਚੁਪੜੇ ਖਾਦੇ, ਇਹਨੂੰ ਲੱਗਦਾ ਵੀ ਇਹ ਗਰਮ ਨੇ, ਪਰ ਗਰਮ ਕਿਉਂ ਆ ਬੀਬਾ? ਤੇਰੇ ਭਕਾਈ ਮਾਰਨ ਕਰਕੇ। ਪੰਜਾਬੀ ਜਵਾਬ ਦੇਣਾ ਜਾਣਦੇ ਆ, ਹੁਣ ਵੀ ਲੋਕ ਜਵਾਬ ਦੇਣਗੇ, ਪਰ ਬੀਜੇਪੀ ਨੂੰ ਮਾੜਾ ਮੋਟਾ ਦੇਖਣਾ ਚਾਹੀਦਾ, ਬੀਜੇਪੀ ਨੂੰ ਛਿੱਕਲਾ ਇਹਦੇ ਮੂੰਹ ਤੇ ਪਾਉਣਾ ਚਾਹੀਦਾ। ਜੇ ਨਾ ਪਾਉਣਗੇ ਤਾਂ ਉਹਦਾ ਖਮਿਆਜਾ ਪੰਜਾਬ ਦੇ ਵਿੱਚ ਇਹਨਾਂ ਦੇ ਲੀਡਰ ਵੀ ਭੁਗਤਣਗੇ, ਤੇ ਪਹਿਲਾਂ ਵੀ ਭੁਗਤਿਆ। ਪੰਜਾਬ ਨੂੰ ਇੰਨਾ ਕੁ ਬਦਨਾਮ ਕਰ ਦੋ ਵੀ ਪੰਜਾਬ ਹੀ ਸਾਰਾ ਕੁਝ ਬਰਬਾਦ ਕਰ ਰਿਹਾ। ਹੁਣ ਮੈਨੂੰ ਐਂ ਦੱਸੋ ਵੀ ਪੰਜਾਬ ਕੋਈ ਕੈਮੀਕਲ ਘਰੇ ਤਾਂ ਤਿਆਰ ਕਰਦਾ ਨਹੀਂ, ਆਉਂਦਾ ਕਿੱਥੋਂ ਆ ਜਾਂਦਾ? ਬਾਰਡਰ ਏਰੀਆ ਚੋਂ ਆਉਂਦਾ, ਉੱਥੇ ਕਿਹਦੀ ਸਰਕਾਰ ਆ, ਮੈਂ ਕਿ ਕਿਹਦਾ ਕੰਟਰੋਲ ਆ? ਬੀਐਸਐਫ ਲਾ ਲਓ, ਮਿਲਟਰੀ ਲਾ ਲਓ, ਇਹ ਸਾਰੀ ਬੀਜੇਪੀ ਅੰਡਰ ਆ। ਤੇ ਪਾਸਿਆਂ ਵਾਲੇ ਜੇ ਅਸੀਂ ਸੂਬੇ ਚੈੱਕ ਕਰ ਲਈਏ ਬਾਈ, ਸਾਰੇ ਸੂਬਿਆਂ 'ਚ ਸਰਕਾਰ ਕਿਹਦੀ ਆ? ਸਾਰਿਆਂ 'ਚ ਬੀਜੇਪੀ ਬੈਠੀ ਆ। ਤੇ ਫਿਰ ਮੈਂ ਕਹਿਣਾ ਇਹਦੇ ਵਿੱਚ ਜ਼ਿੰਮੇਵਾਰ ਅਸੀਂ ਕਿੱਥੇ ਹੋ ਗਏ? ਸਾਡੇ ਕੋਲ ਤਾਂ ਪੰਜਾਬ ਦੇ ਵਿੱਚ ਕੋਈ ਚੀਜ਼ ਨਹੀਂ ਬਈ, ਪੰਜਾਬ ਇਕੱਲੇ ਕਣਕ ਚੌਣ ਚੌਲ ਤੋਂ ਬਿਨਾਂ, ਖਾਦ ਪਦਾਰਥ ਤੋਂ ਬਿਨਾਂ ਕੁਝ ਪੈਦਾ ਹੀ ਨਹੀਂ ਕਰਦਾ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। kangna Ranaut ਪੰਜਾਬ ਦੇ ਲਈ ਉਹ ਵਿਵਾਦਿਤ ਨਾਮ ਆ ਜਿਹੜਾ ਅਕਸਰ ਵਿਵਾਦਾਂ ਦੇ ਵਿੱਚ ਪੰਜਾਬ ਨੂੰ ਲੈ ਕੇ ਰਹਿੰਦਾ ਹੈ, ਪੰਜਾਬ ਦੀ ਜਵਾਨੀ ਨੂੰ ਲੈ ਕੇ ਰਹਿੰਦਾ ਜਾਂ ਪੰਜਾਬ ਦੇ ਨਾਲ ਵੱਖੋ-ਵੱਖ ਮੁੱਦਿਆਂ ਤੇ ਉਹਦੇ ਵੱਲੋਂ ਵੱਖੋ-ਵੱਖ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ। ਬੀਤੇ ਦਿਨ ਦੀ ਗੱਲ ਕਰੀਏ ਤਾਂ ਬੀਤੇ ਦਿਨਾਂ ਬੀਤੇ ਦਿਨ ਦੇ ਵਿੱਚ ਵੀ ਇੱਕ ਟਿੱਪਣੀ ਜਿਹੜੀ ਆ ਉਹ ਸਾਹਮਣੇ ਆਉਂਦੀ ਆ। ਬਿਨਾਂ ਨਾਮ ਲਏ ਪੰਜਾਬ ਦੇ ਉੱਪਰ ਨਿਸ਼ਾਨੇ ਸਾਧੇ ਨੇ। ਜੇਕਰ ਉਹ ਕਹਿੰਦੇ ਨੇ ਕਿ ਹਿਮਾਚਲ ਦੇ ਨੌਜਵਾਨੀ ਨੂੰ ਨਸ਼ਿਆਂ ਤੇ ਲਾਇਆ ਆ, ਉਹਨਾਂ ਨੂੰ ਬਰਬਾਦ ਕੀਤਾ, ਤਾਂ ਉਹਦੇ ਵਿੱਚ ਪੰਜਾਬ ਦਾ ਜਿਹੜਾ ਹੈਗਾ ਉਹ ਕਸੂਰ ਆ। ਉਗਰਵਾਦ ਤੱਕ ਆ, ਪੰਜਾਬ ਦੇ ਵਿੱਚ ਚੱਲਦੇ ਨਸ਼ਿਆਂ ਦੀ ਗੱਲਬਾਤ ਜਿਹੜੀ ਆ ਉਹ ਕੀਤੀ ਹੈ। ਇਸ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਬਾਈ ਸਵਾਗਤ rmb television ਤੇ।
rmb ਟੈਲੀ ਦੇ ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕਿਵੇਂ ਦੇਖਦੇ ਹੋ, ਕਿਉਂਕਿ ਆ ਮੈਨੂੰ ਲੱਗਦਾ ਦਿਨ ਪੰਜ ਨਹੀਂ ਪੈਂਦੇ ਕੰਗਣਾ ਦਾ ਨਵੇਂ ਤੋਂ ਨਵਾਂ ਬਿਆਨ ਜਿਹੜਾ ਸਾਹਮਣੇ ਆਉਂਦਾ। ਹੁਣ ਕੱਲ੍ਹ ਫਿਰ ਇੱਕ ਬਿਆਨ ਜਿਹੜਾ ਸਾਹਮਣੇ ਆਉਂਦਾ ਜਿਹਦੇ ਵਿੱਚ ਇਹ ਕਿਹਾ ਜਾਂਦਾ ਕਿ ਨਸ਼ੇ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਪਤਾ ਨਹੀਂ ਕਿਸ ਤਰ੍ਹਾਂ ਦੇ ਨਸ਼ੇ ਚੱਲਦੇ ਨੇ, ਉਹਦੇ ਕਰਕੇ ਉਹਨਾਂ ਨੇ ਸਾਡੀ ਜਵਾਨੀ, ਹਿਮਾਚਲ ਦੀ ਜਵਾਨੀ ਜਿਹੜੀ ਬਰਬਾਦ ਕੀਤੀ ਹੈ। ਕੀ ਮੰਨਦੇ ਹੋ ਕਿ ਜੇਕਰ ਉਹਨਾਂ ਦੇ ਅਨੁਸਾਰ ਹਿਮਾਚਲ ਦੀ ਜਵਾਨੀ ਬਰਬਾਦ ਹੋਈ ਹੈ, ਪੰਜਾਬ ਦਾ ਕਸੂਰ ਹੈ?
ਜਿਵੇਂ ਕਿ ਬਾਈ ਆਪਾਂ ਨਾ ਸਾਰੇ ਜਾਣਦੇ ਹਾਂ ਵੀ ਕੰਗਣਾ ਨੂੰ ਇਕੱਲੀ ਮੂੰਹ ਖੁਰ ਦੀ ਬਿਮਾਰੀ ਨਹੀਂ ਹੈ। ਅਸਲ ਦੇ ਵਿੱਚ ਨਾ ਜਿਵੇਂ ਮੈਂ ਕਹਿਣਾ ਵੀ ਆਪਣੇ ਸਿਮਰਜੀਤ ਮਾਨ ਨੇ ਨਾ ਇੱਕ ਬੜੀ ਜ਼ਬਰਦਸਤ ਗੱਲ ਕਹੀ ਸੀ। ਉਹ ਕਹਿੰਦੇ ਵੀ ਉਹਨੂੰ ਤਜਰਬਾ ਹਰ ਚੀਜ਼ ਦਾ, ਤੇ ਜਿਹੜਾ ਉਹਨੇ ਗੱਲ ਕੀਤੀ ਹੈ ਨਾ ਵੀ ਪੰਜਾਬ ਦਾ ਮਾ ਕੇ ਜਿਹੜਾ ਗੁਆਂਢੀ ਸੂਬਾ ਸਾਨੂੰ ਮਾ ਕੇ ਉਹ ਕਰ ਰਿਹਾ, ਉਹਨੇ ਪੰਜਾਬ ਦਾ ਮੈਨੂੰ ਲੱਗਦਾ ਨਾ ਵੀ ਇਹਨੇ ਉਹ ਤਜਰਬਾ ਲਿਆ ਹੋਇਆ। ਜਿਹੜੀ ਇਹ ਗੱਲ ਕਰਦੇ ਵੀ ਨਸਲ ਬਰਬਾਦ ਕਰਦੇ ਆ, ਸ਼ਾਇਦ ਕੀ ਇਹ ਜਾਣਦੀ ਆ ਵੀ ਕਿਉਂਕਿ ਨਸਲ ਬਰਬਾਦ ਕਰਨ ਵਾਲਿਆਂ ਨੇ ਤਜਰਬਾ ਸ਼ਾਇਦ ਪੰਜਾਬੀਆਂ ਤੋਂ ਲਿਆ ਹੋਊ, ਕਿਉਂਕਿ ਚੰਡੀਗੜ੍ਹ ਜੋ ਕੁਝ ਕੀਤਾ ਇਹਦੇ ਕਿਰਦਾਰ ਬਾਰੇ ਲੋਕ ਬਹੁਤ ਭਲੀ ਭਾਂਤ ਜਾਣਦੇ ਆ। ਇੰਡਸਟਰੀ ਜਾਣ ਤੋਂ ਪਹਿਲਾਂ ਜਿਹੜੇ ਨੇ ਨਸ਼ੇੜੀ ਮਾ ਕੇ ਜਿਸ ਮਾ ਕੇ ਵਿੱਚ ਵਿਚਰੀ ਆ, ਜਿਹੜੇ ਮਾ ਕੇ ਉਹ ਕਰਦੀ ਰਹੀ ਆ ਇਹ, ਤੇ ਯੰਗ ਏਜ ਦੇ ਵਿੱਚ ਘਰੋਂ ਵੀ ਬਾਗੀ ਹੋ ਕੇ ਜਿਹੜਾ ਕੁਝ ਇਹਨੇ ਕੀਤਾ। ਪਿੱਛੇ ਜੇ ਇਹਦਾ ਬਿਆਨ ਆਇਆ ਸੀ, ਇਹਦਾ ਪੰਜਾਬ ਦੇ ਸੰਬੰਧ 'ਚ ਆਪਾਂ ਇਕੱਲੇ ਬਿਆਨ ਨੋਟ ਕਰ ਲੈਂਦੇ ਆ ਇਹਦੇ, ਪਰ ਜਿਹੜੀ ਇਹਨੂੰ ਬਿਮਾਰੀ ਆ, ਇਹਨੇ ਗੱਲ ਕੀ ਕਰਦੀ ਸੀ ਪਿੱਛੇ ਜੇ ਇੱਕ ਟੀਵੀ ਤੇ ਮੈਂ ਕਿਹਾ interview 'ਚ ਬੋਲੀ ਜਾਂਦੀ ਸੀ, ਕਹਿੰਦੀ ਵੀ ਚੰਗੀ ਬਰਫ਼ ਪੈ ਜੇ ਹੋਰ ਪੈ ਜੇ ਮਨਾਲੀ ਜਾ ਕੇ ਫਿਰ ਆਪਾਂ ਕਹਿੰਦੀ ਸ਼ਰਾਬਾਂ ਪੀਆਂਗੇ। ਉਹ ਵੀ ਇਹੀ kangna Ranaut ਕਹਿੰਦੀ ਆ। ਇਹ ਗੱਲਾਂ ਨਸ਼ਿਆਂ ਦੀ ਕਰਦੇ ਕਿ ਪੰਜਾਬ ਨੇ ਬਰਬਾਦ ਕਰਤਾ। ਮੈਂ ਕਹਿਣਾ ਵੀ ਪੰਜਾਬ ਨਾ ਤਾਂ ਇਹਨੂੰ ਸਮਾਜ ਦੀ ਸਮਝ ਆ ਬਈ, ਨਾ ਇਹਨੂੰ ਇਤਿਹਾਸ ਦੀ ਸਮਝ ਆ, ਤੇ ਨਾ ਇਹਨੂੰ ਕੀ ਆਪਦੇ ਧਰਮ ਦੀ ਸਮਝ ਆ। ਮੈਂ ਕਹਿਣਾ ਵੀ ਜਿੰਨੀ ਕਿ ਬੀਜੇਪੀ ਦਾ ਪਹਿਲੀ ਕੀ ਆ ਭਰਿਆੜ ਹੋਇਆ ਪਿਆ ਸਿਸਟਮ ਉਹਨਾਂ ਦਾ ਸਾਰਾ ਜਿਹੜਾ ਹੈਗਾ, ਉਹ ਲਿਬੜੀ ਪੂੰਝ ਨਹੀਂ ਜਾਂਦੀ, ਇਹ ਹੋਰ ਇਹੋ ਜਿਹੀ ਲਬੇੜ ਦਿੰਦੇ ਆ। ਠੀਕ ਹੈ ਨਾ, ਸਿਸਟਮ ਜਿੰਨਾ ਕਿ ਇਹ ਕਰਨ ਦੀ ਕੋਸ਼ਿਸ਼ ਕਰਦੇ ਆ। ਪਹਿਲਾਂ ਕਿਸਾਨੀ ਵੇਲੇ ਮੈਂ ਕਿਸਾਨੀ ਤੇ ਇਹਨੇ ਮੈਂ ਕੇ ਕੀਤਾ ਜਮਾਂ ਇਲੈਕਸ਼ਨ ਦੇ ਦੌਰਾਨ ਮੇਰੇ ਖਿਆਲ ਦੇ ਵਿੱਚ ਨਾ, ਕਿਉਂਕਿ ਆਪਾਂ ਜਾਣਦੇ ਆ ਕਿ ਬੜੇ ਲੋਕ ਕੀ ਆ ਕਿਸਾਨੀ ਅੰਦੋਲਨ ਨੂੰ ਅੰਦਰੋਂ ਨਫ਼ਰਤ ਵੀ ਕਰਦੇ ਆ। ਉਹਦੀ ਵੋਟ ਨੂੰ ਕੈਪਚਰ ਕਰਨ ਵਾਸਤੇ ਮੇਰੇ ਹਿਸਾਬ ਨਾਲ ਨਾ ਜਿਵੇਂ ਪੈਨਸਲਿਨ ਦਾ ਟੀਕਾ ਚੈੱਕ ਕੀਤਾ ਜਾਂਦਾ ਸੀ, ਅੱਗੇ ਲਾ ਕੇ ਦੇਖਦੀ ਰਿਐਕਸ਼ਨ ਕਰਦਾ ਕਿ ਨਹੀਂ ਕਰਦਾ, ਫਿਰ ਦਵਾਈ ਇੰਜੈਕਟ ਕੀਤੀ ਜਾਂਦੀ ਸੀ। ਉਹ ਬੀਜੇਪੀ ਤਜਰਬਾ ਕਰਕੇ ਦੇਖਦੀ ਸੀ ਸ਼ਾਇਦ, ਕਿਉਂਕਿ ਮੈਂ ਇੱਕ ਗੱਲ ਕਹਿਣਾ ਕਿ ਕੰਗਣਾ ਦਾ ਜਿਹੜਾ ਸਾਰਾ ਸਿਸਟਮ ਚੱਲ ਰਿਹਾ ਨਾ, ਜਿਵੇਂ ਕਹਿੰਦੇ ਵੀ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਇਹਦੇ ਪਿੱਛੇ ਕੋਈ ਨਾ ਕੋਈ ਤਾਕਤਾਂ ਹੈਗੀਆਂ। ਇਹ ਤਾਂ ਕੀ ਆ ਸਿਰਫ ਕਿਉਂਕਿ ਐਕਟਰ ਆ ਇੱਕ, ਹੋਏ ਡਾਇਰੈਕਟਰ ਹੋਰ ਨੇ, ਤੇ ਡਾਇਰੈਕਟਰ ਜਿਹੜਾ ਕੁਝ ਕਰਾ ਰਹੇ ਆ ਨਾ, ਇਹ ਤੋਂ ਬੜੀ ਸੋਚੀ ਸਮਝੀ ਬਾਈ ਚਾਲ ਆ, ਕਿਉਂਕਿ ਪੰਜਾਬ ਦੇ ਮੱਥੇ ਤੇ ਕਲੰਕ ਲਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਆ। ਇਹ ਤਾਂ ਸਾਡੇ ਸੰਤਾਂ ਨੂੰ ਵੀ ਕਹਿੰਦੀ ਸੀ ਵੀ ਅੱਤਵਾਦੀ ਆ, ਇਹ ਏ ਕੇ ਸੰਤਾਲੀ ਰੱਖਦੇ ਆ, ਤੇ ਸ਼ਾਇਦ ਇਹਨੂੰ ਇਤਿਹਾਸ ਆਪਦੀਆਂ ਮੈਂ ਕਿ ਪਤਾ ਨਹੀਂ, ਜਿੱਥੇ ਜਾ ਕੇ ਮੰਦਿਰ 'ਚ ਮੱਥਾ ਟੇਕਦੀ ਨਾ, ਜਿੱਥੇ ਕਿ ਦੇਵੀ ਮਾਤਾ ਦੇ ਦਸ ਬਾਹਾਂ ਬਣਾਈਆਂ ਹੁੰਦੀਆਂ, ਦਸਾਂ ਹੱਥਾਂ 'ਚ ਹਥਿਆਰ ਹੁੰਦੇ ਆ।
ਜਿਹੜੇ ਸ਼ਿਵ ਜੀ ਨੂੰ ਪੂਜਾ ਕਰਦੇ ਆ, ਮੈਂ ਕਹਿਣਾ ਵੀ ਜਿਹੜੇ ਧਰਮ ਨੂੰ ਇਹ ਫੋਲੋ ਕਰਦੇ ਉਹ ਸ਼ਿਵ ਜੀ ਦੇ ਹੱਥ ਦੇ ਵੀ ਤ੍ਰਿਸ਼ੂਲ ਆ। ਜਿਹੜੇ ਵੀ ਮੈਂ ਕਿ ਤੁਸੀਂ ਮੰਨਦੇ ਹੋ, ਹਰ ਦੇ ਕੋਲੇ ਕ੍ਰਿਸ਼ਨ ਨੂੰ ਪੂਜਾ ਕਰਦੇ, ਕ੍ਰਿਸ਼ਨ ਦੇ ਕੋਲੇ ਸੁਦਰਸ਼ਨ ਚੱਕਰ ਆ। ਤਾਂ ਸਾਡੇ ਗੁਰੂ ਨੇ ਸਾਨੂੰ ਕੀ ਆ, ਸਾਡੇ ਗੁਰੂ ਨੇ ਵੀ ਸਾਨੂੰ ਰਾਹ ਦਿੱਤਾ ਯਾਰ, ਸਾਡੀ ਸੈਲਫ ਡਿਫੈਂਸ ਵਾਸਤੇ ਲਾ ਲਓ, ਮਜਲੂਮ ਦੀ ਰੱਖਿਆ ਵਾਸਤੇ ਸਾਨੂੰ ਵੀ ਹਥਿਆਰ ਦਿੱਤੇ ਆ। ਤੇ ਸਮੇਂ ਦੇ ਨਾਲ ਨਾਲ ਜਿਵੇਂ ਜਿਵੇਂ ਕੀ ਸਮਾਂ ਚੇਂਜ ਹੁੰਦਾ, ਹਥਿਆਰ ਵੀ ਬਦਲਣਗੇ। ਤਲਵਾਰ ਉਦੋਂ ਦਾ ਹਥਿਆਰ ਸੀ, ਅੱਜ ਹਰ ਤਰ੍ਹਾਂ ਦਾ ਆਪਦੀ ਸੇਫਟੀ ਵਾਸਤੇ, ਮੈਂ ਕਹਿਣਾ ਵੀ ਚਲੋ ਦੂਜੇ ਦਾ ਛੱਡੋ, ਆਪਦੀ ਸੇਫਟੀ ਵਾਸਤੇ ਅੱਜ ਤੁਹਾਨੂੰ ਬਾਈ ਜੀ ਗੰਨ ਰੱਖਣੀ ਜ਼ਰੂਰੀ ਆ, ਠੀਕ ਹੈ ਨਾ। ਇਸ ਕਰਕੇ ਜਿਹੜਾ ਇਹ ਗੱਲਾਂ ਕਰਦੀ ਆ, ਬਕਵਾਸ ਕਰਦੀ ਆ, ਸਭ ਤੋਂ ਪਹਿਲਾਂ ਤਾਂ ਬੀਜੇਪੀ ਦਾ ਜਿਹੜਾ ਸਿਸਟਮ ਆ, ਬੀਜੇਪੀ ਅਸਲ ਦੇ ਵਿੱਚ ਨਾ ਬਈ ਸਥਿਆ ਗਈ। ਉਹ ਤਜਰਬੇ ਜਿਹੜੇ ਕਰ ਕਰਕੇ ਦੇਖ ਰਹੇ, ਉਹਨਾਂ ਦਾ ਕੀ ਆ, ਪ੍ਰੈਕਟੀਕਲ ਕਰਕੇ ਦੇਖਦੇ ਹੋ, ਪਰ ਤਜਰਬੇ ਸਾਰੇ ਫੇਲ ਹੋ ਰਹੇ ਆ। ਆ ਬਾਬਾ ਕੱਢ ਲਿਆ ਬਾਹਰ। ਮੈਂ ਤਾਂ ਕੀ ਆ ਥੋੜੀ ਜਿਹੀ ਗੱਲ ਬਾਬੇ ਤੇ ਜ਼ਰੂਰ ਗੱਲ ਕਰੂੰਗਾ ਵੀ ਐਡੇ ਮਾ ਕੇ ਮੂਰਖ ਮੱਤ ਮਾ ਕੇ ਬੀਜੇਪੀ ਦੀ ਕਿਤੇ ਨਾ ਕਿਤੇ ਨਾ ਸਾੜ ਸੱਤੀ ਚੱਲੀ ਜਾਂਦੀ ਆ। ਪੰਜਾਬ ਦੇ ਵਿੱਚ ਮੈਂ ਲੋਕਾਂ ਨਾਲ ਇੱਕ ਗੱਲ ਕਰਦਾ ਵੀ ਲੋਕਾਂ ਜਿਹੜੀ ਪਰਸੈਪਸ਼ਨ, ਬਾਬਾ ਜਿਹੜੀ ਨਾ ਸੱਚੇ ਸੌਦੇ ਵਾਲਾ ਕਿ ਝੂਠ ਦੀ ਗੇਮ ਖੇਡਦਾ, ਉਹਨਾਂ ਨੇ ਪਰਸੈਪਸ਼ਨ ਬਣਾਤੀ, ਕਹਿੰਦੇ ਵੀ ਸਾਡੇ ਮਗਰ ਪੰਜਾਹ ਲੱਖ ਬੰਦਾ ਹਰਿਆਣੇ ਚੋਂ ਆ, ਪੰਜਾਹ ਲੱਖ ਬੰਦਾ ਕਹਿੰਦੇ ਵੀ ਪੰਜਾਹ ਤੋਂ ਸੱਠ ਲੱਖ ਬੰਦਾ ਪੰਜਾਬ ਚੋਂ ਫੋਲੋ ਕਰਦਾ, ਰਾਜਸਥਾਨ ਚੋਂ ਪੰਜਾਹ ਲੱਖ ਬੰਦਾ ਫੋਲੋ ਕਰਦਾ, ਯੂਪੀ ਚੋਂ ਕਹਿੰਦੇ ਵੀ ਲਗਭਗ ਸੱਠ ਲੱਖ ਬੰਦਾ ਫੋਲੋ ਕਰਦਾ, ਮੱਧ ਪ੍ਰਦੇਸ਼ ਚੋਂ ਕਰਦਾ ਪੰਜਾਹ ਲੱਖ ਦੇ ਕਰੀਬ ਬੰਦਾ, ਤਾਂ ਟੋਟਲ ਢਾਈ ਕਰੋੜ ਦੇ ਕਰੀਬ ਪੰਜ ਸਟੇਟਾਂ ਚੋਂ ਗਿਣਾ ਦਿੰਦੇ ਆ। ਤੇ ਹੁਣ ਹਰਿਆਣੇ ਦੀ ਇਲੈਕਸ਼ਨ 'ਚ ਫੇਰ ਕੀ ਉਹਨਾਂ ਨੇ ਬਾਹਰ ਕੱਢ ਲਿਆ। ਅੱਜ ਪੰਜਾਬੀ ਟ੍ਰਿਬਿਊਨ ਦੇ ਜੇ ਹੈੱਡ ਪੇਜ ਤੇ ਨਿਊਜ਼ ਲੱਗੀ ਪੜੋਗੇ ਨਾ, ਉਹ 'ਚ ਲਿਖਿਆ ਹੋਇਆ ਬਾਈ ਵੀ ਹਰਿਆਣੇ ਦੇ ਵਿੱਚ ਜਿਹੜੇ ਸਿੱਖ ਵੋਟਰ ਆ ਘੱਟ ਤੋਂ ਘੱਟ ਬਾਈ ਜੀ ਵੀਹ ਲੱਖ ਤੋਂ ਪਲੱਸ ਵੋਟਰ ਨੇ। ਤੇ ਮੈਂ ਥੋੜਾ ਜਿਹਾ ਨਾ ਡਾਟਾ ਜ਼ਰੂਰ ਲੋਕਾਂ ਨਾਲ ਸਾਂਝਾ ਕਰਦੇ, ਅੱਖਾਂ ਤੋਂ ਪਰਦਾ ਲਾਉਣ ਦੀ ਗੱਲ ਜ਼ਰੂਰੀ ਆ। ਟੋਟਲ ਜੇ ਕੁੱਲ ਮਿਲਾ ਕੇ ਚੱਲੀਏ, ਜਿਹੜੇ ਸਾਡੇ ਦਸ ਜ਼ਿਲ੍ਹੇ ਆ ਨਾ ਨੇੜਲੇ, ਸਰਸਾ ਲਾ ਲਓ, ਹਿਸਾਰ ਲਾ ਲਓ, ਫਤਿਹਾਬਾਦ ਲਾ ਲਓ, ਜਿਹੜੇ ਵੀ ਆਪਣੇ ਟੋਹਾਮਾ ਕੇ ਹੈਗੇ ਆ, ਇਹ ਸਾਰੇ ਜ਼ਿਲ੍ਹਿਆਂ 'ਚ ਆਪਾਂ ਦਸ ਜ਼ਿਲ੍ਹਿਆਂ ਦੇ ਵਿੱਚ ਮੋਟਾ ਜਿਹਾ ਲਾ ਲਈਏ ਪੈਂਤੀ ਚਾਲੀ ਸੀਟਾਂ ਤੇ ਅਸਰ ਹੈ ਇਹਨਾਂ ਦਾ। ਇੱਕ ਕਰੋੜ ਤਰਾਸੀ ਲੱਖ ਵੋਟਰ ਆ ਟੋਟਲ ਹਰਿਆਣੇ ਦੇ, ਜਿਹਦੇ ਵਿੱਚੋਂ ਆਪਾਂ ਮੰਨ ਕੇ ਚੱਲੀਏ ਸੱਤਰ ਪਰਸੈਂਟ ਪੋਲ ਹੁੰਦੀ ਆ ਤੇ ਇੱਕ ਲੱਖ ਤੀਹ ਪੈਂਤੀ ਹਜ਼ਾਰ ਪੋਲ ਹੁੰਦੀ ਆ। ਤੇ ਜ਼ੋਰ ਮਾਰ ਕੇ ਬਾਈ ਜੀ ਜਿਹੜੇ ਹਲਕੇ ਆਪਾਂ ਕਹਿੰਦੇ ਆ ਵੀ ਤਿੰਨ ਕੁ ਦਰਜਨ ਹਲਕੇ ਬਣ ਗਏ, ਚਾਲੀ ਕੁ ਹਲਕਿਆਂ 'ਚ ਇਹਨਾਂ ਦਾ ਕੀ ਆ ਪ੍ਰਭਾਵ ਮੰਨ ਲਓ, ਤਾਂ ਚਾਲੀ ਕੁ ਹਲਕਿਆਂ 'ਚ ਜ਼ੋਰ ਮਾਰ ਕੇ ਸੱਤਰ ਹਜ਼ਾਰ ਤੋਂ ਵੱਧ ਇਹਨਾਂ ਦੇ ਕੀ ਆ ਉਹ ਵੋਟਰ ਹੈ ਨਹੀਂ ਜਿਹੜੇ ਕੀ ਆ ਕੱਟੜ ਡੇਰੇ ਦੇ ਨਾਂ ਤੇ ਵੋਟ ਪਾਉਂਦੇ ਹੋਣਗੇ, ਸੱਤਰ ਹਜ਼ਾਰ ਤੋਂ ਵੱਧ। ਤੇ ਇੱਕ ਹਲਕੇ ਮਗਰ ਕੀ ਆ ਹਜ਼ਾਰ ਪੰਦਰਾਂ ਸੌ ਵੋਟ ਬਣਦੀ ਆ ਕੁੱਲ ਜ਼ੋਰ ਮਾਰ ਕੇ, ਕਿਉਂਕਿ ਪੰਜਾਬ ਨੇ ਤਾਂ ਤਜਰਬਾ ਕਰ ਲਿਆ। ਇਹ ਪਹਿਲਾਂ ਕਾਂਗਰਸ ਦੀਆਂ ਜੜ੍ਹਾਂ 'ਚ ਬੈਠੇ ਦੋ ਹਜ਼ਾਰ ਸੱਤ ਦੇ ਵਿੱਚ, ਇਹਨਾਂ ਦਾ ਮਾ ਕੇ ਲਿਆ ਦੋ ਹਜ਼ਾਰ ਸੱਤ 'ਚ ਸਰਕਾਰ ਬਣੀ ਉਹਨਾਂ ਦੀ। ਫਿਰ ਕੀ ਆ ਦਸ ਸਾਲਾਂ ਦੇ ਵਿੱਚ ਇਹਨੇ ਕੀ ਆ ਮੈਂ ਕਹਿੰਦਾ ਬਾਦਲਾਂ ਦੀ ਜਾੜੀ ਖੁਰਲਤੀ। ਤੇ ਬੀਜੇਪੀ ਤਜਰਬਾ ਸਮਝ ਨਹੀਂ ਆਉਂਦੀ ਕੀ ਕਰਨਾ ਚਾਹੁੰਦੀ ਆ। ਦੋ ਹਜ਼ਾਰ ਚਾਰ 'ਚ ਦਿੱਲੀ ਦੇ ਵਿੱਚ ਬੀਜੇਪੀ ਨੇ ਇਹਨਾਂ ਦਾ ਸਹਾਰਾ ਲਿਆ ਸੀ, ਤਿੰਨ ਸੀਟਾਂ ਤੇ ਰਹਿ ਗਏ ਸੀ ਵਿਧਾਨ ਸਭਾ ਦੇ ਵਿੱਚ, ਨਾਲੇ ਲੜ ਕਰਕੇ ਅਗਲੇ ਨੇ ਸਪੋਰਟ ਕੀਤੀ ਸੀ। ਇਹੀ ਡੇਰੇ ਵਾਲੇ ਦੋ ਹਜ਼ਾਰ ਨੌ ਦੇ ਵਿੱਚ ਹਰਿਆਣੇ ਦੀਆਂ ਵਿਧਾਨ ਸਭਾ ਦੇ ਵਿੱਚ ਸੱਤ ਸੀਟਾਂ ਤੇ ਇਲੈਕਸ਼ਨ ਲੜਦੇ ਆ, ਤੇ ਜਿੱਥੇ ਸਾਰੇ ਥਾਂ ਤੇ ਜ਼ਮਾਨਤ ਜ਼ਬਤ ਹੁੰਦੀ ਆ, ਇਕੱਲਾ ਇੱਕ ਹਲਕਾ ਸੀਗਾ ਆਪਣਾ ਚੀਕਾ ਹਲਕਾ ਵੱਜਦਾ ਜਿਹੜਾ, ਉਸ ਹਲਕੇ ਦੇ ਵਿੱਚ ਕੀ ਇਹਨਾਂ ਨੂੰ ਜਿਹੜੀ ਵੋਟ ਪਈ ਸੀ ਉੱਥੇ ਮੈਂ ਕਿ ਬਾਜੀਗਰ ਖੜਾ ਹੋਇਆ ਸੀ, ਕੁਲਦੀਪ ਬਾਜੀਗਰ ਸ਼ਾਇਦ, ਉਹਨੂੰ ਇਕੱਲੇ ਨੂੰ ਸੋਲਾਂ ਹਜ਼ਾਰ ਵੋਟ ਪਈ ਸੀ। ਤੇ ਜਿਹੜੇ ਇਹ ਦਾਅਵਾ ਕਰ ਕਰਕੇ ਕੀ ਆ ਲੋਕਾਂ 'ਚ ਪਰਸੈਪਸ਼ਨ ਬਣਾ ਕੇ, ਮੈਂ ਕਹਿੰਦਾ ਪੋਲੀਟੀਕਲ ਪਾਰਟੀਆਂ ਜਿਨ੍ਹਾਂ ਕੋਲ ਐਡੇ ਐਡੇ ਡਾਟਾ ਹੈਗਾ, ਸਾਰਾ ਕੁਝ ਹੈਗਾ, ਜੇ ਵੀਹ ਲੱਖ ਜੇ ਪੰਜਾਬੀ ਆ ਬਈ, ਠੀਕ ਹੈ ਨਾ, ਤੇ ਸੱਤਰ ਹਜ਼ਾਰ ਵੋਟ ਨੂੰ ਕਾਟ ਕਰਨ ਵਾਸਤੇ ਵੀਹ ਲੱਖ ਸਿੱਖ ਨੇ ਜਿਹੜੇ, ਉਹ ਯਾਰ ਸਰਸੇ ਵਾਲੇ ਨੂੰ ਕੀ ਆ ਮੈਂ ਕਿਹਾ ਉਹਦੇ ਉਲਟ ਨਹੀਂ ਭੁਗਤਣਗੇ। ਇਹ ਬੀਜੇਪੀ ਜਿਹੜੀਆਂ ਗੇਮਾਂ ਖੇਡਦੀ ਆ ਨਾ, ਚਾਹੇ ਉਹ ਕੰਗਣਾ ਦੇ ਨਾਂ ਤੇ ਖੇਡਦੇ ਆ, ਠੀਕ ਹੈ ਨਾ। ਹੁਣ ਕੰਗਣਾ ਨੂੰ ਕੀ ਬਿਮਾਰੀ ਹੈਗੀ ਆ, ਜੇ ਕਿਤੇ ਬੀਜੇਪੀ ਦੇ ਨਾਂ ਹੁੰਦੀ ਤਾਂ ਇਹਦੀ ਔਕਾਤ ਨਹੀਂ ਕਿ ਕੰਗਣਾ ਬੋਲ ਪਏ।
ਬੀਜੇਪੀ ਦਾ ਐਡਾ ਜ਼ਬਰਦਸਤ ਮਾਰਕੀਟ ਦਾ ਤਰੀਕਾਕਾਰ ਹੈਗਾ, ਪਰ ਰੌਲਾ ਕੀ ਆ ਵੀ ਕੰਗਣਾ ਨੂੰ ਬੁਲਾਇਆ ਜਾ ਰਿਹਾ, ਜਿਹਦੇ ਵਾਸਤੇ ਕੀ ਆ ਪੰਜਾਬ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹ ਹਰ ਪਾਸਿਓਂ ਕੋਸ਼ਿਸ਼ ਕੀਤੀ ਜਾ ਰਹੀ ਆ, ਠੀਕ ਹੈ ਨਾ, ਆਪਦੀਆਂ ਪਾਵਰ ਨਾਲ ਵੀ ਕਰ ਰਹੇ ਆ, ਜੁਡੀਸ਼ਰੀ ਨਾਲ ਵੀ ਕਰ ਰਿਹਾ। ਜੁਡੀਸ਼ਰੀ ਅਸੀਂ ਇੱਕੋ ਇੱਕ ਥੰਮ ਗਿਣਦੇ ਸੀ ਜਿਹੜਾ ਕੀ ਆ ਲਗਭਗ ਨਿਊਟਰਲ ਸੀ, ਤੇ ਉਹ ਵੀ ਬਾਈ ਮੈਂ ਕਹਿਣਾ ਵੀ ਇਹਨਾਂ ਦੇ ਹੱਥਾਂ 'ਚ ਖੇਡੀ ਜਾਂਦਾ। ਯਾਰ ਕੱਲ ਕਿੱਡਾ ਸ਼ਰਮਨਾਕ ਫੈਸਲਾ ਦਿੱਤਾ, ਮੈਂ ਕਹਿਣਾ ਪੰਜਾਬ ਪੁਲਿਸ ਦੇ ਮੂੰਹ ਤੇ ਚਪੇੜ ਮਾਰੀ ਆ ਜੱਜ ਨੇ। ਹੁਣ ਜੱਜ ਤਾਂ ਆਪਦੀ ਆਪ ਨੂੰ ਸੇਫ ਕਰ ਗਏ, ਠੀਕ ਹੈ ਨਾ, ਕਿਵੇਂ ਸੇਫ ਕਰ ਗਏ? ਉਹ ਕਹਿੰਦੇ ਜੀ ਪੰਜਾਬ ਪੁਲਿਸ ਦੀ ਸਾਨੂੰ ਸੁਰੱਖਿਆ ਦੀ ਲੋੜ ਨਹੀਂ। ਕਿਉਂ ਨਹੀਂ ਲੋੜ? ਇੱਕ ਹਾਈ ਕੋਰਟ ਦਾ ਜੱਜ ਜਾਂਦਾ ਪਿਛਲੇ ਹਫ਼ਤੇ ਬਈ ਦਰਬਾਰ ਸਾਹਿਬ ਮੱਥਾ ਟੇਕਣ, ਉਹਦੀ ਸਿਕਿਉਰਿਟੀ ਜਿਹੜਾ ਪੀਐਸਓ ਲੱਗਿਆ ਹੋਇਆ, ਠੀਕ ਹੈ, ਏਐਸਆਈ ਰੈਂਕ ਦਾ ਬੰਦਾ, ਉਹਦੇ ਕੀ ਆ ਗੰਨ ਟੰਗੀ ਵੀ ਅਸ਼ਵਨੀ ਕੁਮਾਰ ਦੇ, ਉਹਦੀ ਗੰਨ ਕੀ ਇੱਕ ਬਾਹਰਲੇ ਸਟੇਟ ਦਾ ਇੱਕ ਹੋਰ ਬੰਦਾ ਜਿਹੜਾ ਕਹਿੰਦੇ ਜੀ ਮੈਂਟਲ ਆ, ਕਿਉਂਕਿ ਮਗਰੋਂ ਤਾਂ ਮੈਂਟਲ ਹੀ ਕਹਿੰਦੇ ਹੁੰਦੇ ਆ, ਉਹ ਬੰਦਾ ਗੰਨ ਕੱਢ ਕੇ ਉੱਥੇ ਕਹਿੰਦੇ ਵੀ ਕਾਫੀ ਟਾਈਮ ਉਹਦੀ ਹੱਥੋਂ ਪਾਈ ਵੀ ਹੁੰਦੇ, ਕੋਲੇ ਜੱਜ ਖੜਾ। ਇੱਕ ਜੱਜ ਬੜੀ ਵੱਡੀ ਪੋਸਟ ਆ, ਉਹਦੀ ਸਿਕਿਉਰਿਟੀ ਦਾ ਦੇਖ ਲਓ ਕਿੰਨਾ ਕੁ ਪ੍ਰਬੰਧ ਕੀਤਾ, ਤੇ ਕਹਿੰਦੇ ਉਹਦਾ ਗੰਨ ਕੱਢ ਕੇ ਹੱਥੋਂ ਪਾਈ ਕਰਕੇ ਕੀ ਆ ਪੁਲਿਸ ਵਾਲੇ ਤੋਂ ਗੰਨ ਨਹੀਂ ਛਡਾਈ ਗਈ, ਅਖੀਰ ਨੂੰ ਉਹਨੇ ਗੰਨ ਖੋਹ ਕੇ ਐ ਥੱਲੇ ਬੈਠ ਕੇ ਤੇ ਆਪਦੇ ਪੁੜਪੜੀ 'ਚ ਮਾਰ ਕੇ ਗੋਲੀ, ਬੰਦਾ ਕੀ ਆ ਮਰ ਜਾਂਦਾ। ਤੇ ਹੁਣ ਐਕਸ਼ਨ ਕੀ ਲਿਆ ਸੁਪਰੀਮ ਕੋਰਟ? ਕਹਿੰਦੀ ਜੀ ਸਾਨੂੰ ਤੁਹਾਡੀ ਸਿਕਿਉਰਿਟੀ ਦੀ ਲੋੜ ਨਹੀਂ, ਪੰਜਾਬ ਪੁਲਿਸ ਸੁਰੱਖਿਆ ਨਹੀਂ ਦੇ ਸਕਦੀ, ਤੇ ਸਾਨੂੰ ਕਹਿੰਦੇ ਵੀ ਇਹਦੇ ਵਾਸਤੇ ਸਾਨੂੰ ਜਾਂ ਤਾਂ ਡਿਊਟੀ ਮਾ ਕੇ ਪ੍ਰੋਵਾਈਡ ਕਰਾਵੇ ਚੰਡੀਗੜ੍ਹ ਜਿੱਥੇ ਬੀਜੇਪੀ ਦੇ ਆ, ਤੇ ਜਾਂ ਹਰਿਆਣਾ ਸਰਕਾਰ ਕਹਿੰਦੇ ਅਸੀਂ ਉਹਦੀ ਸੁਰੱਖਿਆ ਲਵਾਂਗੇ। ਪੰਜਾਬ ਪੁਲਿਸ ਦੀ ਸੁਰੱਖਿਆ ਤੇ ਭਰੋਸਾ ਨਹੀਂ। ਯਾਰ ਮੈਂ ਕਹਿੰਦਾ ਵੀ ਪੰਜਾਬ ਪੁਲਿਸ ਤੇ ਜੇ ਭਰੋਸਾ ਹੀ ਨਹੀਂ, ਫਿਰ ਅਸੀਂ ਪੰਜਾਬੀ ਕਿੱਧਰ ਨੂੰ ਜਾਈਏ? ਮੈਂ ਤਾਂ ਇਹ ਬੜਾ ਵੱਡਾ ਸਵਾਲ ਆ ਪੰਜਾਬ ਸਰਕਾਰ ਵਾਸਤੇ ਵੀ। ਇੱਕ ਜੱਜਾਂ ਨੇ ਸ਼ਰੇਆਮ ਕਹਿੰਦਾ ਵੀ ਪੰਜਾਬ ਪੁਲਿਸ ਤੇ ਸਾਨੂੰ ਭਰੋਸਾ ਨਹੀਂ ਰਿਹਾ ਭਾਈ, ਠੀਕ ਹੈ, ਤੇ ਪੰਜਾਬ 'ਚ ਰੋਜ਼ ਕਤਲੇਆਮ ਹੋਈ ਜਾਂਦਾ, ਹੋਰ ਹੋਈ ਜਾਂਦਾ, ਅਸੀਂ ਕਿੱਧਰ ਜਾਵਾਂਗੇ? ਇਹ ਸਾਰੇ ਸਵਾਲ ਨੇ ਅੱਜ ਸਰਕਾਰ ਤੇ, ਪੰਜਾਬ ਸਰਕਾਰ ਤੇ ਵੀ ਖੜਦੇ ਆ। ਤੇ ਕੰਗਣਾ ਜਿਹੜਾ ਬਿਆਨ ਦਿੱਤਾ, ਮੈਂ ਕਹਿਣਾ ਸ਼ਰਮ ਆਉਣੀ ਚਾਹੀਦੀ, ਨਾ ਤਾਂ ਮੁੱਖ ਮੰਤਰੀ ਸਾਹਿਬ ਬੋਲੇ ਆ, ਨਾ ਕੋਈ ਹੋਰ ਬੰਦਾ ਬੋਲਿਆ। ਯਾਰ ਤੁਹਾਡੀ ਸਟੇਟ ਦੇ ਉੱਤੇ ਮੱਥੇ ਤੇ ਕਾਲਖ ਲਾਈ ਜਾ ਰਹੀ ਆ, ਉਹ ਪੂਰੀ ਸਟੇਟ ਨੂੰ ਬਦਨਾਮ ਕਰ ਰਹੀ ਆ। ਕਿੰਨੇ ਕੁ ਲੋਕ ਨੇ ਪੰਜਾਬ 'ਚ ਜਿਹੜੇ ਮੈਂ ਕਹਿਣਾ ਵੀ ਜੇ ਅਸੀਂ ਵਗ ਜਾਈਏ ਹਰਿਆਣੇ 'ਚ ਬਾਈ ਨਾ, ਸੌਰੀ ਹਿਮਾਚਲ ਦੀ ਗੱਲ ਕਰੀਏ ਜੇ ਆਪਾਂ, ਤੁਸੀਂ ਕਸੌਲ ਵਗ ਜਾਓ, ਤੁਸੀਂ ਹੋਰ ਥਾਵਾਂ ਤੇ ਵਗ ਜਾਓ ਜਿੱਥੇ ਹਿੱਲੀ ਏਰੀਏ ਜਿੱਥੇ ਹੈਗੇ ਆ, ਫੋਰਨ ਦੇ ਲੋਕ ਆ ਕੇ ਉੱਥੇ ਸੂਟੇ ਮੱਗ ਕੀ ਚਿਲਮਾ ਪੀਂਦੇ ਆ, ਸੁਲਫਾ ਪੀਂਦੇ ਆ। ਉਹ ਸੁਲਫਾ ਪੰਜਾਬ ਚੋਂ ਨਹੀਂ ਜਾਂਦਾ ਜਿਹੜਾ ਉੱਥੇ ਮਾ ਕੇ ਨਸ਼ਾ ਪ੍ਰੋਵਾਈਡ ਕੀਤਾ ਜਾਂਦਾ, ਕਿਉਂਕਿ ਹਰਿਆਣੇ ਦਾ ਟੂਰਿਜ਼ਮ ਹੀ ਨਸ਼ੇ ਤੇ ਚੱਲਦਾ। ਮੈਂ ਕਹਿੰਦਾ ਨਸ਼ਾ ਉੱਥੇ ਜਾ ਪ੍ਰੋਵਾਈਡ ਆਪ ਕਰਵਾਉਂਦੇ ਆ ਉਹ, ਤੇ ਬਦਨਾਮ ਕੀ ਆ ਪੰਜਾਬੀਆਂ ਨੂੰ ਕੀਤਾ ਜਾ ਰਿਹਾ। ਤੇ ਮੈਂ ਜਿਹੜੀ ਗੱਲ ਕਰਦਾ ਵੀ ਜਿਹੜੀ Kangna Ranaut ਨੂੰ ਬਿਮਾਰੀ ਹੈਗੀ ਆ, ਮੂੰਹ ਖੁਰਦੀ ਆ, ਜਾਂ ਤਾਂ ਇਹਨੂੰ ਛਿੱਕਲਾ ਪਾ ਕੇ ਰੱਖਣ, ਨਹੀਂ ਇਹ ਚਾਪੜੇ ਵੀ ਖਾਂਦੀ ਰਹਿੰਦੀ ਆ, ਇਹਨੂੰ ਤਾਂ ਆਦਤ ਆ ਬਈ।
ਇੱਕ ਚੀਜ਼ ਹੋਰ ਆ ਬਾਈ, ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਬਿਆਨ ਦਿੱਤਾ, ਉਹਨਾਂ ਨੂੰ ਪਤਾ ਹੈ ਕਿ ਇਸ ਸੂਬੇ ਦੇ ਵਿੱਚ ਨਸ਼ਾ ਹੈ, ਪਰ ਕੇਂਦਰ ਦੇ ਵਿੱਚ, ਸੈਂਟਰ ਦੇ ਵਿੱਚ ਸਰਕਾਰ ਤਾਂ ਬੀਜੇਪੀ ਦੀ ਆ, ਤਾਂ ਫਿਰ ਕੀ ਉਹ ਇੱਕ ਜੇਕਰ ਉਹਨਾਂ ਨੂੰ ਹੈ ਕਿ ਇਸ ਸੂਬੇ ਨੇ ਸਾਡਾ ਸੂਬਾ ਖਰਾਬ ਕਰਤਾ, ਸਾਡੀ ਜਵਾਨੀ ਉਹਨਾਂ ਦੇ ਕਹਿਣ ਅਨੁਸਾਰ ਉਹ ਕਹਿੰਦੇ ਨੇ ਕਿ ਬਰਬਾਦ ਕੀਤੀ ਆ, ਤਾਂ ਕੀ ਉਹ ਹਾਇਰ ਲੀਡਰਸ਼ਿਪ ਤੱਕ ਇਹ ਨਹੀਂ ਕਹਿ ਸਕਦੀ ਕਿ ਸੂਬੇ ਦੇ ਵਿੱਚੋਂ ਨਸ਼ਾ ਬੰਦ ਕੀਤਾ ਜਾਵੇ?
ਮੈਂ ਬਾਈ ਗੱਲ ਉਹੀ ਕਰਦਾ ਨਾ, ਮੈਂ ਕਹਿਣਾ ਵੀ ਨਸ਼ਾ ਤਾਂ ਅਸਲ ਦੇ ਵਿੱਚ ਬਾਈ ਨਾ ਸਾਡੀਆਂ ਮਾ ਕੇ ਜੜ੍ਹਾਂ 'ਚ ਮਾ ਕੇ ਜਿਵੇਂ ਜਿਸ ਢੰਗ ਨਾਲ ਉਹ ਦੇ ਦਿੱਤਾ ਗਿਆ, ਹੁਣ ਕਿਸੇ ਮਰਜ਼ੀ ਲਾ ਲਓ। ਹੁਣ ਬੀਜੇਪੀ ਨੇ ਪਿੱਛੇ ਜੇ ਗੱਲ ਕੀਤੀ ਸੀ, ਕਹਿੰਦੇ ਜੀ ਅਸੀਂ ਬਾਰਡਰ ਦਾ ਏਰੀਆ ਵਧਾ ਲਿਆ ਬੀਜੇਪੀ ਨੇ, ਬਈ ਉਹ ਬੀਜੇਪੀ ਦਾ ਫੈਸਲਾ ਸੀ ਨਾ। ਪੰਜਾਬ ਦੇ ਵਿੱਚ ਕਹਿੰਦੇ ਕੀ ਹੈ ਵੀ ਪਹਿਲਾਂ ਦਸ ਕਿਲੋਮੀਟਰ ਤੱਕ ਹੁੰਦਾ ਸੀ, ਉਹ ਪੰਜਾਹ ਕਿਲੋਮੀਟਰ ਤੱਕ ਸਾਡੇ ਐਂਟਰ ਕਰਕੇ। ਜਾਂ ਮੈਨੂੰ ਐਂ ਦੱਸੋ ਫੇਰ ਨਸ਼ਾ ਬੰਦ ਹੋ ਗਿਆ? ਹਰ ਰੋਜ਼ ਕੀ ਆ ਪੰਜ ਕਿਲੋ, ਸਭ ਤੋਂ ਵੱਡੀ ਖੇਪ ਸ਼ਾਇਦ ਕਈਆਂ ਨੂੰ ਪਤਾ ਹੋਵੇ ਕੱਲ ਦਿੱਲੀ ਫੜੀ ਗਈ ਆ।
ਉਹ ਫੜੀ ਕਿੰਨੇ ਦੀ ਗਈ ਆ ਬਈ ਜੀ, ਸੋਚ ਕੇ ਹੈਰਾਨ ਹੋਵੋਗੇ, ਦੋ ਹਜ਼ਾਰ ਕਰੋੜ ਦੀ ਖੇਪ ਫੜੀ ਗਈ ਆ ਦਿੱਲੀ ਦੇ ਵਿੱਚੋਂ ਕੱਲ। ਠੀਕ ਹੈ, ਉੱਥੇ ਵੀ ਜੇ ਆਪਾਂ ਲਾਈਏ, ਉੱਥੇ ਪੁਲਿਸ ਪ੍ਰਸ਼ਾਸਨ ਕਿਹਦੇ ਅੰਡਰ ਆ? ਸ਼ਾਇਦ ਸਾਰੇ ਬਿਹਤਰ ਜਾਣਦੇ ਹੋ ਪੁਲਿਸ ਪ੍ਰਸ਼ਾਸਨ ਅੰਡਰ ਕਿਹਦੇ ਆ ਬਈ, ਬੀਜੇਪੀ ਦੇ। ਉੱਥੇ ਕੀ ਆ, ਸਟੇਟ ਦਾ ਵੀ ਮਗ ਉਹਨਾਂ ਦਾ ਅਧਿਕਾਰ ਨਹੀਂ ਹੈ, ਮੁੱਖ ਮੰਤਰੀ ਅੰਡਰ ਨਹੀਂ ਹੈ। ਤੇ ਜਿਹੜੀ ਮੈਂ ਕਿ ਬਕਵਾਸ ਕਰ ਰਹੀ ਆ, ਮੈਂ ਕਹਿਣਾ Kangna Ranaut, ਸਭ ਤੋਂ ਵੱਡਾ ਜਿਹੜਾ ਨਸ਼ੇ ਦਾ ਗੜ੍ਹ ਕੱਲਾ ਪੰਜਾਬ ਨਹੀਂ ਹੈ। ਰੌਲਾ ਵੀ ਪੰਜਾਬ ਦੀਆਂ ਨਸ਼ੇ ਤਾਂ ਜਿਹੜਾ ਅਸਲ ਅਸੀਂ ਗੱਲ ਕਰਦੇ ਆ ਨਾ, ਜਿਹੜਾ ਇੰਟਰਨੈਸ਼ਨਲ ਬਾਰਡਰ ਨਹੀਂ ਆਉਂਦਾ ਨਸ਼ਾ, ਉਹਦਾ ਖਰੀਦਣ ਦੀ ਸਾਡੇ ਪੰਜਾਬੀਆਂ ਦੀ ਔਕਾਤ ਹੀ ਹੈ ਨਹੀਂ, ਕਿਉਂਕਿ ਉਹਦਾ ਇੱਕ ਜੇ ਬਿੱਟ ਲੱਗੇ ਬਾਈ, ਉਹ ਵੀਹ ਵੀਹ ਤੀਹ ਤੀਹ ਹਜ਼ਾਰ ਦੀ ਬਿੱਟ ਮਿਲਦੀ ਆ। ਉਹ ਜਾਂਦੀ ਆ ਜਾਂ ਤਾਂ ਜਿਹੜੀਆਂ ਵੱਡੇ ਲੈਵਲ ਦੀਆਂ ਬੰਬੇ ਪਾਰਟੀਆਂ ਹੁੰਦੀਆਂ, ਜਿਹੜੇ ਵੱਡੇ ਮੈਂ ਕਿ ਹੈਗੇ ਆ ਮੈਟਰੋ ਸਿਟੀ ਆ, ਉਹਨਾਂ ਦੇ ਵਿੱਚ ਜਾਂਦੀ ਆ, ਜਾਂ ਤਕੜੇ ਬਾਹਰ ਐਕਸਪੋਰਟ ਹੋ ਜਾਂਦੀ ਆ। ਸਾਡੇ ਕੋਲ ਤਾਂ ਕੈਮੀਕਲ ਡਰੱਗ ਜਿਹੜਾ ਕਿ ਕੈਮੀਕਲ ਨਸ਼ਾ ਤਿਆਰ ਹੋ ਕੇ ਆਹੀ ਮੈਂ ਕਿ ਇੱਥੋਂ ਫੈਕਟਰੀਆਂ 'ਚ ਵੀ ਆਈ ਜਾਂਦਾ। ਹੁਣ ਤਾਂ ਪਿੱਛੇ ਜੇ ਫੈਕਟਰੀਆਂ ਫੜ ਲਈਆਂ ਸੀ, ਫਤਿਹ ਆਪਣੇ ਰੋਪੜ ਕੋਲੇ ਫੜੀ ਗਈ ਸੀ ਇੱਕ, ਠੀਕ ਹੈ, ਤੇ ਇੱਕ ਰਾਜਪੁਰੇ ਫੜੀ ਗਈ ਸੀ। ਹੁਣ ਜਿਹੜਾ ਉੱਥੇ ਕੈਮੀਕਲ ਡਰੱਗ ਤਿਆਰ ਹੋ ਰਿਹਾ, ਉਹ ਇਹਨਾਂ ਦੀਆਂ ਲਾਇਸੈਂਸਡ ਫੈਕਟਰੀਆਂ 'ਚ ਤਿਆਰ ਹੁੰਦਾ। ਪੰਜਾਬ ਦੀਆਂ ਨਸ਼ੇ ਤਾਂ ਬਈ ਜਾਣ ਬੁੱਝ ਕੇ ਚਿੱਟਾ ਦਿੱਤਾ ਜਾ ਰਿਹਾ ਤਾਂ ਕਿ ਇੱਥੋਂ ਦਾ ਜਿਹੜਾ ਯੂਥ ਆ ਉਹ ਇੰਨਾ ਕੁ ਕੀ ਆ ਲਾਚਾਰ ਤੇ ਖਤਮ ਹੋ ਜਾਵੇ ਵੀ ਉੱਠ ਕੇ ਕੀ ਆ ਸਟੇਟ ਦੇ ਬਰਾਬਰ ਲੜਾਈ ਲੜਨ ਨੂੰ ਤਿਆਰ ਨਾ ਹੋਵੇ। ਅਸਲ ਦੇ ਵਿੱਚ ਤਾਂ ਬੀਜੇਪੀ ਜਿਹੜੇ ਚਾਹੁੰਦੇ ਆ ਕਿ ਪੰਜਾਬ ਦਾ ਜਿਹੜਾ ਯੂਥ ਆ ਖਤਮ ਹੀ ਹੋ ਜੇ। ਪਹਿਲਾਂ ਇਹਨਾਂ ਨੇ ਇੰਨਾ ਕੁ ਡਿਸਟਰਬ ਕਰ ਰੱਖੇ, ਲੋਕ ਬਾਹਰ ਭੱਜੀ ਜਾਂਦੇ ਸੀ। ਹੁਣ ਬਾਹਰ ਲੈਣ ਜਦੋਂ ਰੋਕ ਲਾਤੀ ਤਾਂ ਹੁਣ ਫਿਰ ਇੱਥੇ ਬਾਈ ਜੀ ਘੇਰ ਕੇ ਹੁਣ ਜਵਾਕਾਂ ਨੂੰ ਮਾਰਨਗੇ। ਸਾਨੂੰ ਬਦਨਾਮ ਕੀ ਆ, ਜਿਹੜੀਆਂ ਇਹ ਸੋਚੀਆਂ ਸਮਝੀਆਂ ਸਾਜ਼ਿਸ਼ਾਂ ਤਹਿਤ ਨਾ ਕੰਗਣਾ ਦਾ ਬਿਆਨ ਇਸੇ ਕਰਕੇ ਆਇਆ ਵੀ ਪੰਜਾਬ ਨੂੰ ਇੰਨਾ ਕੁ ਬਦਨਾਮ ਕਰ ਦੋ ਵੀ ਪੰਜਾਬ ਹੀ ਸਾਰਾ ਕੁਝ ਬਰਬਾਦ ਕਰ ਰਿਹਾ। ਹੁਣ ਮੈਨੂੰ ਐਂ ਦੱਸੋ ਵੀ ਪੰਜਾਬ ਕੋਈ ਕੈਮੀਕਲ ਘਰੇ ਤਾਂ ਤਿਆਰ ਕਰਦਾ ਨਹੀਂ, ਆਉਂਦਾ ਕਿੱਥੋਂ ਆ? ਜਾਂਦਾ ਬਾਰਡਰ ਏਰੀਆ ਚ ਆਉਂਦਾ, ਉੱਥੇ ਕਿਹਦੀ ਸਰਕਾਰ ਆ, ਮੈਂ ਕਿ ਕਿਹਦਾ ਕੰਟਰੋਲ ਆ? ਬੀਐਸਐਫ ਲਾ ਲਓ, ਮਿਲਟਰੀ ਲਾ ਲਓ, ਇਹ ਸਾਰੀ ਬੀਜੇਪੀ ਅੰਡਰ ਆ। ਤੇ ਪਾਸਿਆਂ ਵਾਲੇ ਜੇ ਅਸੀਂ ਸੂਬੇ ਚੈੱਕ ਕਰ ਲਈਏ ਬਾਈ, ਸਾਰੇ ਸੂਬਿਆਂ 'ਚ ਸਰਕਾਰ ਕਿਹਦੀ ਆ? ਸਾਰਿਆਂ 'ਚ ਬੀਜੇਪੀ ਬੈਠੀ ਆ। ਤੇ ਫਿਰ ਮੈਂ ਕਹਿਣਾ ਇਹਦੇ ਵਿੱਚ ਜ਼ਿੰਮੇਵਾਰ ਅਸੀਂ ਕਿੱਥੇ ਹੋ ਗਏ? ਸਾਡੇ ਕੋਲ ਤਾਂ ਪੰਜਾਬ ਦੇ ਵਿੱਚ ਕੋਈ ਚੀਜ਼ ਨਹੀਂ ਬਈ, ਪੰਜਾਬ ਇਕੱਲੇ ਕਣਕ ਚੌਣ ਚੌਲ ਤੋਂ ਬਿਨਾਂ, ਖਾਦ ਪਦਾਰਥ ਤੋਂ ਬਿਨਾਂ ਕੁਝ ਪੈਦਾ ਹੀ ਨਹੀਂ ਕਰਦਾ। ਤਾਂ ਸਾਡੇ ਕੋਲ ਤਾਂ ਸਮਾਨ ਪਾਸੋਂ ਹੀ ਆਊ ਨਾ, ਤੇ ਪਾਸਿਆਂ ਦੇ ਸਰਕਾਰ ਬੀਜੇਪੀ ਦੀ ਆ। ਇਹਨੂੰ ਸ਼ਰਮ ਨਹੀਂ ਆਉਂਦੀ ਗੱਲ ਕਰਦੀ ਨੂੰ ਵੀ ਇਹ ਗੱਲ ਕਰਦੇ ਆ ਵੀ ਪੰਜਾਬ ਚੋਂ ਆ ਰਿਹਾ ਜੀ, ਪੰਜਾਬ ਦੇ ਲੋਕ ਅਗਰੈਸਿਵ ਨੇ। ਅਸਲ ਅਗਰੈਸਿਵ ਕੀ ਇਹਨਾਂ ਵਿਚਾਰੇ ਨੇ ਚਾਪੜੇ ਚੁਪੜੇ ਖਾਦੇ, ਇਹਨੂੰ ਲੱਗਦਾ ਵੀ ਇਹ ਗਰਮ ਨੇ। ਪਰ ਗਰਮ ਕਿਉਂ ਆ ਬੀਬਾ? ਤੇਰੇ ਭਕਾਈ ਮਾਰਨ ਕਰਕੇ। ਪੰਜਾਬੀ ਜਵਾਬ ਦੇਣਾ ਜਾਣਦੇ ਆ, ਹੁਣ ਵੀ ਲੋਕ ਜਵਾਬ ਦੇਣਗੇ। ਪਰ ਬੀਜੇਪੀ ਨੂੰ ਮਾੜਾ ਮੋਟਾ ਦੇਖਣਾ ਚਾਹੀਦਾ, ਬੀਜੇਪੀ ਨੂੰ ਛਿੱਕਲਾ ਇਹਦੇ ਮੂੰਹ ਤੇ ਪਾਉਣਾ ਚਾਹੀਦਾ। ਜੇ ਨਾ ਪਾਉਣਗੇ ਤਾਂ ਉਹਦਾ ਖਮਿਆਜਾ ਪੰਜਾਬ ਦੇ ਵਿੱਚ ਇਹਨਾਂ ਦੇ ਲੀਡਰ ਵੀ ਭੁਗਤਣਗੇ, ਤੇ ਪਹਿਲਾਂ ਵੀ ਭੁਗਤਿਆ। ਤੇ ਪਿੱਛੇ ਜੇ ਜਦੋਂ ਇਹਨੂੰ ਘੇਰ ਲੈਂਦੇ ਆ, ਹੁਣ ਐਮਰਜੈਂਸੀ ਮੂਵੀ ਦੇ ਵਿੱਚ ਵੀ ਇਸੇ ਕਰਕੇ ਰੋਕਾਂ ਲੱਗੀਆਂ ਹੋਈਆਂ ਨੇ, ਕਿਉਂਕਿ ਜਿਹੜਾ ਇਹਨੇ ਸਿੱਖਾਂ ਦੇ ਨਾਲ ਇਹਦੇ ਅੰਦਰ ਨਫ਼ਰਤ, ਇਹਦੇ ਅੰਦਰ ਨਹੀਂ ਹੈ ਉਹ। ਅਸਲ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਆਪਦੇ ਆਕਾ ਨੂੰ ਖੁਸ਼ ਕਰਨ ਵਾਸਤੇ ਕਰ ਰਹੀ ਹੈ ਇਹ, ਪੰਜਾਬ ਨੂੰ ਬਰਬਾਦ ਕਰਨਾ, ਪੰਜਾਬ ਨੂੰ ਬਦਨਾਮ ਕਰਕੇ। ਕਿਉਂਕਿ ਨਾ ਬੜੀਆਂ ਸੋਚੀਆਂ ਸਮਝੀਆਂ ਮੈਂ ਕਿ ਸਾਜ਼ਿਸ਼ਾਂ ਹੁੰਦੀਆਂ ਬਈ ਜਸ਼, ਕਿਸੇ ਨੂੰ ਖਤਮ ਕਰਨ ਵਾਸਤੇ ਨਾ ਪਹਿਲਾਂ ਉਹਦਾ ਅਕਸ਼ ਵਿਗਾੜਨਾ ਜ਼ਰੂਰੀ ਆ।
ਜੀ।
ਸੰਤ ਭਿੰਡਰਾਂ ਵਾਲੇ ਜਿਹੜੇ ਸੀ ਉਹਨਾਂ ਦੀ ਦਲੀਲ ਦਾ ਇਹਨਾਂ ਕੋਲੇ ਜਵਾਬ ਨਹੀਂ ਸੀ। ਸੰਤਾਂ ਨੂੰ ਪਹਿਲਾਂ ਕੀ ਇਹਨਾਂ ਨੇ ਬਦਨਾਮ ਕੀਤਾ, ਮੀਡੀਆ ਕੈਪਚਰ ਕੀਤਾ, ਮੀਡੀਆ ਥਰੂ ਕੀ ਹੈ ਜਿਹੜਾ ਕੁਛ ਆਇਆ। ਤੇ ਜਿਹੜੇ ਬੰਦੇ ਇਹਨਾਂ ਨੇ ਮੀਡੀਆ ਦੇ ਵਿੱਚ ਮੈਂ ਕਹਿਣਾ ਉਦੋਂ ਪਹਿਲਾਂ ਉਹਨਾਂ ਨਾਲ ਗੱਲ ਕਰਨ ਵਾਸਤੇ ਭੇਜੇ ਸੀ, ਇਹਨਾਂ ਦੇ ਮਿਨਿਸਟਰ ਰੈਂਕ ਦੇ ਬੰਦੇ, ਹੋਰ ਬੜੇ ਆਲਾ ਅਫਸਰ ਗਏ, ਕਿਸੇ ਕੋਲੇ ਉਹਨਾਂ ਦੀ ਦਲੀਲ ਦਾ ਜਵਾਬ ਨਹੀਂ ਸੀ। ਤਾਂ ਫਿਰ ਕੀ ਕਰਦੀ ਆ ਸਟੇਟ? ਪਹਿਲਾਂ ਬਦਨਾਮ ਕਰਦੀ ਆ, ਬਦਨਾਮ ਕਰਨ ਤੋਂ ਬਾਅਦ ਫਿਰ ਕੀ ਆ, ਉਹਨੂੰ ਖਤਮ ਕੀਤਾ ਜਾਂਦਾ।
ਹੁਣ ਕੀ ਆ, ਸਾਰੇ ਪੰਜਾਬ ਨੂੰ ਹੀ ਖਤਮ ਕਰਨ ਤੇ ਹੋ ਗਏ ਇਹ। ਕਿਉਂ ਖਤਮ ਕਰਨ ਤੇ ਹੋ ਗਏ? ਕਿਉਂਕਿ ਜੇ ਬੀਜੇਪੀ ਦਾ ਕੀ ਆ, ਜਿਹੜਾ ਵਿਜੇ ਰਥ ਚੱਲਦਾ ਸੀ ਨਾ, ਜਿਵੇਂ ਆਪਾਂ ਕਹਿੰਦੇ ਆ ਵੀ ਲਵ ਜਿਹੜਾ ਇਹ ਉਹ ਅਸ਼ਵਮੇਧ ਦੇ ਜੱਗ ਤੇ ਘੋੜੇ ਛੱਡੇ ਸੀ, ਉਹਨਾਂ ਨੂੰ ਫੜਿਆ ਕਿੱਥੇ ਸੀ? ਲਵ ਕੁਸ਼ ਨੇ ਫੜਿਆ ਸੀ, ਉਹ ਵੀ ਪੰਜਾਬ ਦੇ ਵਿੱਚ ਹੀ ਜੰਮੇ ਸੀ। ਰੌਲਾ ਇਹ ਆ ਵੀ ਕੀ ਆ, ਜਿਹੜਾ ਬੀਜੇਪੀ ਦਾ ਘੋੜਾ ਚੱਲਦਾ ਸੀ ਇਹਨਾਂ ਨੂੰ ਫੜਨ ਵਾਲਾ ਜਿਹੜਾ ਉਹਦੇ ਮੂਹਰੋਂ, ਉਹ ਕੀ ਆ, ਪੰਜਾਬੀ ਨੇ। ਹੁਣ ਇਹਨਾਂ ਨੇ ਤਾਂ ਬਿੱਲ ਦੇਤੇ ਸੀਗੇ, ਬਿੱਲ ਲਾਗੂ ਹੋ ਵੀ ਜਾਂਦੇ, ਪਰ ਪੰਜਾਬ ਨੇ ਉੱਠ ਕੇ ਖੜਾ ਹੋਇਆ, ਪੰਜਾਬ ਲੜਾਈ ਲੜਿਆ। ਉਹ ਸ਼ਰਮ ਦਾ ਇਹਨਾਂ ਦੇ ਇੰਨੇ ਕੁ ਮਨ ਦੇ ਵਿੱਚ ਅੰਦਰ ਬੈਠਿਆ ਹੋਇਆ। ਇਸੇ ਕਰਕੇ ਤਾਂ ਹੁਣ ਆ ਚੋਣਾਂ 'ਚ ਫੇਰ ਆ ਕੇ ਬਕਵਾਸ ਮਾਰੀ, ਕਹਿੰਦੇ ਜੀ ਬਿੱਲ ਚੰਗੇ ਸੀ। ਅਸਲ ਦੇ ਵਿੱਚ ਉਹ ਪੋਲਰਾਈਜੇਸ਼ਨ ਕਰਨਾ ਚਾਹੁੰਦੇ ਸੀਗੇ ਸ਼ਹਿਰੀ ਵੋਟ ਦੇ, ਕਿਉਂਕਿ ਹਰਿਆਣੇ ਦੇ ਨਾਲ ਲੱਗਦੇ ਫਰੀਦਾਬਾਦ ਹੋ ਗਿਆ, ਹੋਰ ਇੰਡਸਟਰੀਅਲ ਏਰੀਆ, ਉੱਥੇ ਉਹਨਾਂ ਨੂੰ ਲੋੜ ਕਾਹਦੀ ਸੀ? ਕਿਉਂਕਿ ਉੱਥੇ ਦੇਖੋ ਵਪਾਰ ਪ੍ਰਭਾਵਿਤ ਹੋਇਆ ਸਾਡੀ ਐਜੀਟੇਸ਼ਨ ਦੇ ਨਾਲ। ਹੁਣ ਉਹਨਾਂ ਦੀ ਵੋਟ ਨੂੰ ਕਰਨ ਦੇ ਮਾਰੇ ਇਹਨਾਂ ਨੇ ਇੱਕ ਸ਼ਗੂਫਾ ਛੱਡਿਆ ਤੇ ਦੂਜੇ ਦਿਨ ਫਿਰ ਮਾਫੀ ਮੰਗਣੀ ਕਿਉਂ ਪਈ? ਕਿਉਂਕਿ ਪੰਜਾਬ 'ਚੋਂ ਇਕੱਲੇ ਤੋਂ ਪ੍ਰਤੀਕਰਮ ਨਹੀਂ ਆਇਆ, ਜਿਹੜੇ ਹਰਿਆਣੇ ਦੇ ਸਾਰੇ ਜਾਟ ਭਾਈ ਬੈਠੇ ਆ ਨਾ, ਉਹਨਾਂ ਨੇ ਵੀ ਫਿਰ ਚਪੇੜਾਂ ਮਾਰੀਆਂ ਧਰ ਧਰ ਕੇ। ਤੇ ਲੈ ਮੈਂ ਕਹਿਣਾ ਵੀ ਕੰਗਣਾ ਦੇ ਉਸ ਬਿਆਨ ਇਹਨਾਂ ਦੀ ਐਤਕੀ ਹਰਿਆਣੇ 'ਚੋਂ ਕੱਲ੍ਹ ਨੂੰ ਜੜ ਪੱਟੀ ਜਾਣੀ ਹੈ, ਕੱਲ੍ਹ ਨੂੰ ਇਲੈਕਸ਼ਨ ਆ ਤੇ ਬੀਜੇਪੀ ਦੇ ਪੈਰ ਉੱਥੇ ਥਿਆਉਂਦੇ ਨਹੀਂ, ਗਰੰਟੀ ਆ ਮੇਰੀ। ਉੱਥੇ ਲਗਭਗ ਪੰਜਾਹ ਦੇ ਕਰੀਬ ਸੀਟਾਂ ਕਾਂਗਰਸ ਲੈ ਕੇ ਜਾ ਰਹੀ ਹੈ। ਇਹ ਸਾਰੀ ਦਾ ਜਿਹੜਾ ਮੈਂ ਕਿ ਜ਼ਿੰਮੇਵਾਰ ਆ ਨਾ, ਇਹ ਇਹੋ ਜਿਹੇ ਲੋਕ ਨੇ ਜਿਹੜੇ ਕੰਗਣਾ ਵਰਗੇ ਆ। ਮੈਂ ਤਾਂ ਬੀਜੇਪੀ ਵਾਲਿਆਂ ਨੂੰ ਇੱਕ ਕਹਿਣਾ ਵੀ ਇੱਕ ਇਖਲਾਕੀ ਤੌਰ ਤੇ ਜਾਂ ਇੱਕ ਧਾਰਮਿਕ ਪਾਰਟੀ ਮੰਨੀ ਜਾਂਦੀ ਹੈ ਜਿਹੜਾ ਇਹਨਾਂ ਦਾ ਸੰਘ ਆ, ਠੀਕ ਹੈ ਨਾ, ਇਹ ਇੱਕ ਰਿਲੀਜੀਅਸ ਮੈਂ ਕਿ ਮੁੱਦਿਆਂ ਦੇ ਉੱਤੇ ਉੱਭਰੀ ਮੈਂ ਮੈਂ ਇੱਕ ਸੱਤਾ ਮੈਂ ਕਿ ਸੱਤਾ ਪਾਰਟੀ ਆ। ਪਰ ਮੈਂ ਕਹਿਣਾ ਵੀ ਜੇ ਤੁਸੀਂ ਕੰਗਣਾ ਦਾ ਕਿਰਦਾਰ ਦੇਖ ਲਓਗੇ ਤਾਂ ਉਹ ਦੇਖ ਕੇ ਯਾਰ ਇਹਦੀਆਂ ਵਾਈਬਸ ਮੈਚ ਕਿਵੇਂ ਕਰਦੀਆਂ ਪਾਰਟੀਆਂ ਤੇ ਕੰਗਣਾ ਦੀ। ਉਹਨੂੰ ਕੰਗਣਾ ਦਾ ਕਿਰਦਾਰ ਕਿਹੜਾ ਨਹੀਂ ਜਾਣਦਾ, ਜਿਹੜੀ ਆਪਦੇ ਮੂੰਹ ਨਾਲ ਮੰਨਦੀ ਰਹੀ ਆ। ਹੁਣ ਕਰੈਕਟਰ ਤੇ ਤਾਂ ਮੈਂ ਇਹ ਨਹੀਂ ਕਹਿੰਦਾ, ਉਹਦਾ ਕਰੈਕਟਰ ਕਹਿੰਦੀ ਆ ਵੀ ਉੱਥੇ ਜਾ ਕੇ ਕੰਪਰੋਮਾਈਜ਼ ਹੁੰਦਾ, ਤੇ ਇਹਨੇ ਕਿੱਥੇ ਕਿੱਥੇ ਕੰਪਰੋਮਾਈਜ਼ ਕੀਤਾ, ਕਿਹੜੇ ਕਿਹੜੇ ਐਕਟਰ ਦੇ ਨਾਲ ਕੰਪਰੋਮਾਈਜ਼ ਕੀਤਾ, ਡਾਇਰੈਕਟਰ ਨਾਲ ਕੰਪਰੋਮਾਈਜ਼ ਕੀਤਾ, ਇਹਨੇ ਆਪ ਮਾ ਕੇ ਸ਼ਰੇਆਮ ਚੈਨਲਾਂ ਤੇ ਬਹਿ ਕੇ ਬੋਲਦੀ ਰਹੀ ਆ। ਦੂਜੀ ਗੱਲ ਕੀ, ਇਹਦਾ ਕਿਰਦਾਰ ਜਿਹੜਾ ਉੱਥੇ ਬੰਬੇ ਜਾਣ ਤੋਂ ਪਹਿਲਾਂ ਚੰਡੀਗੜ੍ਹ ਰਿਹਾ। ਇਹ ਮੈਂ ਤਾਂ ਹੀ ਕਹਿਣਾ ਵੀ ਜਿਹੜੀ ਇਹ ਗੱਲ ਕਰਦੀ ਸੀ ਨਾ ਵੀ ਮਾਨ ਸਾਹਿਬ ਨੇ ਬੜੀ ਵਧੀਆ ਗੱਲ ਕਹੀ ਸਿਮਰਨਜੀਤ ਮਾਨ ਨੇ, ਉਹ ਕਹਿੰਦਾ ਸੀਗਾ ਵੀ ਇਹਨੂੰ ਤਜਰਬਾ, ਤੇ ਉਹ ਤਜਰਬਾ ਤਾਂ ਹੀ ਕਿਹਾ ਸੀ ਵੀ ਇਹਨੂੰ ਆਖਦੇ ਪੰਜਾਬ ਦਾ ਤਜਰਬਾ, ਉਹ ਜਾਣਦੀ ਆ ਵੀ ਪੰਜਾਬ ਦੀ ਨਸਲ, ਜਿਹੜੇ ਗੱਲ ਕਰਦੇ ਨੇ ਵੀ ਨਸਲ ਉਹ ਕੀਤੀ ਆ, ਸ਼ਾਇਦ ਇਹਨੇ ਵੀ ਨਸਲ ਬਰਬਾਦ ਮਾ ਕੇ ਉਹ ਕਰਵਾਈ ਹੋਵੇ। ਜਿਹੜਾ ਹਾਲਾਤ ਨੇ ਉੱਥੇ ਚੰਡੀਗੜ੍ਹ ਦੇ ਵਿੱਚ, ਜਿਹੜੇ ਹਾਲਾਤ ਉੱਥੇ ਵਾਪਰੇ ਨੇ, ਠੀਕ ਹੈ ਨਾ, ਉੱਥੇ ਪੰਜਾਬ ਦੇ ਮੁੰਡੇ ਇਕੱਲੇ ਨਹੀਂ, ਹਿਮਾਚਲੀ ਵੀ ਹੈਗੇ ਆ, ਹੋਰ ਵੀ ਹੈਗੇ ਆ, ਪਰ ਉੱਥੇ ਜਾ ਕੇ ਜਿਹੜਾ ਫੈਸ਼ਨ ਕਲਚਰ ਆ ਸਾਡੇ ਜਵਾਕਾਂ ਨੂੰ ਵਿਗਾੜ ਰਿਹਾ। ਉੱਥੇ ਮੈਂ ਕਹਿਣਾ ਸਭ ਤੋਂ ਵੱਧ ਜੇ ਦੇਖਿਆ ਜਾਵੇ, ਜਿਹੜੀਆਂ ਇਹਦੀਆਂ ਡਰੈਸਸ ਪਿਛਲੀਆਂ ਦੇਖੋਗੇ ਨਾ ਤੁਸੀਂ, ਤੇ ਮੈਂ ਕਹਿਣਾ ਕੰਗਣਾ ਨੂੰ ਵੈਸੇ ਪੇਜ ਖੋਲ ਕੇ ਤੁਸੀਂ ਉਹਦੀਆਂ ਜੇ ਦੇਖ ਲਓਗੇ ਬੋਲਡ ਜਿਹੜੇ ਉਹ ਮਾ ਕੇ ਹੈਗੇ ਆ, ਤੇ ਮੈਂ ਕਹਿਣਾ ਸ਼ਰਮ ਆ ਜਾਂਦੀ ਆ ਬੰਦੇ ਨੂੰ।
ਬਿਲਕੁਲ ਬਿਲਕੁਲ,
ਅੱਜ ਸਾੜੀ ਲਾ ਕੇ ਬਾਈ ਜੀ ਮੈਂ ਕਹਿਣਾ ਵੀ ਜਿੰਨਾ ਮਰਜ਼ੀ ਉਹ ਕਰ ਲੇ, ਪਰ ਜਿਹੜਾ ਉਹਦਾ ਨੰਗੇਜ ਆ ਉਹ ਲੋਕਾਂ ਨੇ ਕੀ ਆ ਸਾਰਾ ਦੇਖਿਆ ਵਿਆ, ਉਹਦਾ ਕਿਰਦਾਰ ਵੀ ਨੰਗਾ ਹੋ ਚੁੱਕਿਆ, ਠੀਕ ਹੈ। ਉਹ ਆਪ ਤਾਂ ਬਹੁਤ ਵਾਰ ਪਹਿਲਾਂ ਲੋਕਾਂ ਦੇ ਵਿੱਚ ਮਾ ਕੇ ਕੀ ਆ ਨੰਗੀ ਹੋਈ ਚੁੱਕੀ ਆ, ਜਿਹੜੇ ਆਪਦੇ ਕਰੈਕਟਰਾਂ ਦੇ ਥਰੂ ਜਿਹੜਾ ਕੀਤਾ। ਤੇ ਫੈਸ਼ਨ ਮੂਵੀ ਜਿਹੜੀਆਂ ਉਹਨੇ ਫਿਲਮਾਂ ਕੀਤੀਆਂ ਨੇ, ਮੈਨੂੰ ਐਂ ਦੱਸੋ ਵੀ ਉਹਨੇ ਕਿੰਨੇ ਕੁ ਚੰਗੇ ਸੁਨੇਹੇ ਦਿੱਤੇ।
ਹੂੰ
ਤੇ ਬੀਜੇਪੀ ਨੂੰ ਸ਼ਰਮ ਆਉਣੀ ਚਾਹੀਦੀ ਵੀ ਇਹੋ ਜਿਹੇ ਬੰਦੇ ਨੂੰ ਟਿਕਟ ਦੇ ਕੇ ਜੇ ਤੁਸੀਂ ਲੋਕਾਂ ਦੇ ਵਿੱਚ ਲਿਆ ਕੇ ਐਸਟੈਬਲਿਸ਼ ਕਰਕੇ ਕੀ ਆ ਇੱਕ, ਕਿਉਂਕਿ ਦੇਖੋ ਨੇਤਾ ਸਾਡਾ ਰੋਲ ਮਾਡਲ ਹੁੰਦਾ, ਤੇ ਜੇ ਤੁਹਾਡੇ ਰੋਲ ਮਾਡਲ ਹੀ ਕੀ ਆ ਕਰੈਕਟਰ ਤੋਂ ਡਿੱਗੇ ਹੋਏ ਬੰਦੇ ਹੋਣਗੇ, ਤਾਂ ਤੁਸੀਂ ਮੈਂ ਕਹਿਣਾ ਵੀ ਆਉਣ ਵਾਲੇ ਟਾਈਮ 'ਚ ਸਭ ਤੋਂ ਵੱਡੀ ਗੱਲ ਵੀ ਤੁਸੀਂ ਗੱਲਾਂ ਹਿੰਦੂਇਜ਼ਮ ਦੀਆਂ ਕਰਦੇ ਹੋ, ਹਿੰਦੂਤਵ ਦੀਆਂ ਕਰਦੇ ਹੋ, ਤੇ ਜੇ ਇਹ ਹਿੰਦੂਤਵ ਦੀ ਮਾ ਕੇ ਜਿਹੜਾ ਕੀ ਆ ਨੁਮਾਇੰਦਾ ਜਮਾਤ ਆ, ਜੇ ਕਰੈਕਟਰਲੈਸ ਬੰਦਿਆਂ ਨੂੰ ਤੇ ਕਰੈਕਟਰ ਤੋਂ ਮਿਆਰ ਤੋਂ ਵੀ ਡਿੱਗੇ ਲੋਕਾਂ ਨੂੰ ਤੇ ਲੋਕਾਂ ਦੇ ਵਿੱਚ ਕੀ ਆ ਇੱਕ ਨੇਤਾ ਬਣਾ ਕੇ ਪੇਸ਼ ਕਰਨਗੇ, ਤਾਂ ਇਹਨਾਂ ਦੇ ਮੂੰਹ ਤੇ ਚਪੇੜਾਂ ਹੀ ਪੈਣਗੀਆਂ।
ਬਿਲਕੁਲ।
ਹਰਿਆਣੇ 'ਚੋਂ ਵੀ ਸਰਕਾਰ ਗਈ ਸਮਝੋ, ਤੇ ਐਤਕੀ ਜਿਹੜੀ ਸਰਕਾਰ ਹੁਣ ਡਾਮਾਡੋਲ ਹੈਗੀ ਆ, ਇਹ ਬਾਹਲਾ ਚਿਰ ਚੱਲਣ ਵਾਲੀ ਹੈ ਨਹੀਂ ਜੇ ਲੱਛਣ ਇਹਨਾਂ ਦੇ ਇਹੀ ਰਹੇ।
ਕੀ ਲੱਗਦਾ ਕਿ ਵੋਟਾਂ ਵੇਲੇ ਕਿਉਂ ਅਕਸਰ ਵੋਟਾਂ ਵੇਲੇ ਇਹ ਚੀਜ਼ਾਂ ਜਾਣ ਬੁੱਝ ਕੇ ਉਭਾਰੀਆਂ ਜਾਂਦੀਆਂ ਨੇ, ਜਾਣ ਬੁੱਝ ਕੇ ਬਿਆਨ ਦਵਾਏ ਜਾਂਦੇ ਨੇ? ਹਾਲਾਂਕਿ ਜੇਕਰ ਐਮਰਜੈਂਸੀ ਮੂਵੀ ਵੇਲੇ ਦੀ ਗੱਲ ਕਰੀਏ ਤਾਂ ਉਦੋਂ ਕੰਗਣਾ ਵੱਲੋਂ ਵੀ ਕਿਹਾ ਗਿਆ ਸੀ ਕਿ ਪਾਰਟੀ ਦੇ ਵੱਲੋਂ, ਕਿਉਂਕਿ ਹਾਇਰ ਲੀਡਰਸ਼ਿਪ ਦੇ ਵੱਲੋਂ ਲਗਾਮ ਵੀ ਜਿਹੜੀ ਖਿੱਚੀ ਗਈ ਸੀ ਕਿ ਭਾਈ ਤੂੰ ਬੋਲਣਾ ਨਹੀਂ। ਉਹਨੇ ਖੁਦ ਵੀ ਕਬੂਲਿਆ ਸੀ ਇੱਕ interview ਦੇ ਵਿੱਚ ਕਿ ਮੈਨੂੰ ਪਾਰਟੀ ਵੱਲੋਂ ਬੋਲਣ ਤੋਂ ਮਨਾ ਕੀਤਾ ਗਿਆ। ਪਰ ਫਿਰ ਵੀ ਵੋਟਾਂ ਵੇਲੇ ਐਸਾ ਕੁਝ ਤੁਹਾਨੂੰ ਕੀ ਲੱਗਦਾ ਕਿ ਜਾਣਬੁੱਝ ਕੇ ਕੋਈ ਸਾਜ਼ਿਸ਼ ਹੈ?
ਸਭ ਤੋਂ ਵੱਡੀ ਗੱਲ ਜਸ ਬਾਈ, ਤੂੰ ਕੋਈ ਗੱਲ ਟਾਈਮਿੰਗ ਸਮਝੋ, ਤੇਰੀ ਗੱਲ ਮੈਂ ਜਿਹੜੀ ਗੱਲ ਕੀਤੀ ਹੈ ਨਾ ਉਹੀ ਵੱਡੀ ਕਰਦਾ। ਐਮਰਜੈਂਸੀ ਮੂਵੀ ਕਦੋਂ ਆਈ ਆ? ਰਿਲੀਜ਼ ਹੋਣ ਦੀ ਡੇਟ ਪਿਛਲੇ ਮਹੀਨੇ ਦੀ ਸੀ, ਕਿਉਂਕਿ ਹਰਿਆਣੇ 'ਚ ਇਲੈਕਸ਼ਨ ਸੀ। ਹਰਿਆਣੇ 'ਚ ਜ਼ੋਰ ਕਿਹਦਾ? ਕਾਂਗਰਸ ਦਾ। ਜਿਹੜੀ ਇੰਦਰਾ ਗਾਂਧੀ ਆ, ਮੈਂ ਕਹਿਣਾ ਸਾਡੇ ਸਿੱਖਾਂ ਨਾਲ ਨਫ਼ਰਤ ਆ ਪੰਜਾਬ ਦੇ ਵਿੱਚ, ਮੈਂ ਅਸੀਂ ਕਹਿੰਦੇ ਆ, ਪਰ ਮੈਂ ਕਹਿਣਾ ਵੀ ਇਸ ਵੋਟਾਂ ਦੀ ਟਾਈਮਿੰਗ ਨੂੰ ਦੇਖ ਕੇ ਉਹ ਫਿਲਮ ਕੀ ਆ ਲਿਆਂਦੀ ਗਈ ਆ।
ਹੂੰ
ਉਹ ਫਿਲਮ ਦਾ ਟਾਈਮ ਇੱਕ ਮਹੀਨਾ ਕਿਉਂ ਰੱਖਿਆ ਗਿਆ? ਕਿਉਂਕਿ ਇੱਕ ਮਹੀਨੇ ਦੇ ਵਿੱਚ ਉਹਨੇ ਕਾਂਗਰਸ ਦੇ ਅਕਸ਼ ਨੂੰ, ਕਿਉਂਕਿ ਉਹ ਦੌਰ ਦੇ ਵਿੱਚ ਐਮਰਜੈਂਸੀ 'ਚ ਪੰਜਾਬ ਤੇ ਹਰਿਆਣਾ ਨੇ ਦੋਨਾਂ ਨੇ ਹੰਢਾਇਆ, ਪੂਰੇ ਮੁਲਕ ਨੇ ਹੰਢਾਇਆ।
ਹੂੰ ਹੂੰ
ਉਹ ਦਿਖਾਉਣਾ ਚਾਹੁੰਦੇ ਸੀ ਵੀ ਇੰਦਰਾ ਗਾਂਧੀ, ਮੈਂ ਕਹਿਣਾ ਵੀ ਯਾਰ ਇੰਦਰਾ ਗਾਂਧੀ ਨੇ ਜੋ ਕੁਝ ਕੀਤਾ ਉਹ ਲੋਕਾਂ ਦੇ ਜ਼ਿਹਨ ਚੋਂ ਨਹੀਂ ਨਿਕਲਦਾ, ਪਰ ਉਹਨੂੰ ਬਾਰ-ਬਾਰ ਚਿਤਾਰਿਆ ਕਿਉਂ ਗਿਆ?
ਬਿਲਕੁਲ।
ਇਹ ਸਿਰਫ ਵੋਟਾਂ ਦੀ ਟਾਈਮਿੰਗ ਕਰਕੇ ਐਮਰਜੈਂਸੀ ਮੂਵੀ ਲਿਆਂਦੀ ਗਈ।
ਹੂੰ
ਇਹਦਾ ਠੀਕ ਹੈ ਵੀ ਲੋਕ ਸਾਡੇ ਉੱਠ ਕੇ ਖੜੇ ਹੋ ਗਏ ਉਹ ਮੂਵੀ ਦੇ ਕੀ ਆ, ਸੈਂਸਰ ਬੋਰਡ ਦੇ ਮੈਂ ਕਹਿਣਾ ਵੀ ਸਾਵਾਸ਼ੇ ਆ ਜਿਨ੍ਹਾਂ ਨੇ ਉਹ ਮੂਵੀ ਰੋਕੀ ਆ, ਠੀਕ ਹੈ ਨਾ।
ਹੂੰ ਹੂੰ
ਤੇ ਜੇ ਕਿਤੇ ਕੀ ਆ ਮਾੜਾ ਮੋਟਾ ਉੱਥੇ ਵੀ ਕੋਈ ਜ਼ਮੀਰ ਵਾਲਾ ਬੰਦਾ ਨਾ ਬੈਠਾ ਤਾਂ ਮੂਵੀ ਹੰਡਰਡ ਪਰਸੈਂਟ ਰਿਲੀਜ਼ ਕਰਦੇ। ਤੇ ਇਹਨਾਂ ਨੇ ਕਾਂਗਰਸ ਦੀ, ਅੱਛਾ ਜੇ ਮੂਵੀ ਰਿਲੀਜ਼ ਹੋ ਜਾਂਦੀ ਤਾਂ ਲੋਕਾਂ ਨੇ ਜ਼ਿਹਨ 'ਚ ਇਹਨਾਂ ਨੇ ਕਾਂਗਰਸ ਪ੍ਰਤੀ ਉਹ ਨਫ਼ਰਤ ਭਰਨੀ ਸੀ, ਕਿਉਂਕਿ ਹਰਿਆਣੇ 'ਚ ਕਲੀਅਰ ਕੱਟ ਕਾਂਗਰਸ ਸਰਕਾਰ ਆ ਰਹੀ ਆ, ਤੇ ਉਸ ਸਰਕਾਰ ਨੂੰ ਕੀ ਆ ਰੋਕਣ ਦੀ ਖਾਤਰ ਉਹ ਜਿਹੜਾ ਰਥ ਸੀ ਉਹਨਾਂ ਦਾ, ਠੀਕ ਹੈ, ਕਾਂਗਰਸ ਦਾ ਮਾ ਕੇ ਜ਼ੋਰ ਘਟਾਉਣ ਦੀ ਖਾਤਰ ਇਹਨਾਂ ਨੇ ਉਹ ਮੂਵੀ ਰਿਲੀਜ਼ ਕਰਵਾਈ ਗਈ ਆ, ਬਣਵਾਈ ਵੀ ਕਹਿ ਕੇ ਗਈ ਆ।
ਹੂੰ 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 ਹੂੰ
ਮੈਂ ਤਾਂ ਹੀ ਕਹਿਣਾ ਵੀ ਕੰਗਣਾ ਇੱਕ ਐਕਟਰ ਆ, ਡਾਇਰੈਕਟਰ ਨਹੀਂ।
ਹੂੰ
ਡਾਇਰੈਕਟਰ ਮਗਰ ਹੋਰ ਨਹੀਂ ਤੇ ਡਾਇਰੈਕਟਰ ਇਹਦੇ ਮਗਰ ਕੀ ਆ? ਬੀਜੇਪੀ ਆ।
ਹੂੰ
ਬੀਜੇਪੀ ਨੇ ਟਾਈਮਿੰਗ ਉਹ ਫਿੱਟ ਕੀਤੀ ਸੀ ਐਮਰਜੈਂਸੀ ਮੂਵੀ ਦੀ ਤਾਂ ਕਿ ਕਾਂਗਰਸ ਨੂੰ ਇੰਨਾ ਕੁ ਬਦਨਾਮ ਕੀਤਾ ਜਾ ਸਕੇ, ਇੱਕ ਮਹੀਨੇ 'ਚ ਲੋਕਾਂ ਦੇ ਵਿੱਚ ਉਹ ਪਰਸੈਪਸ਼ਨ ਕ੍ਰੀਏਟ ਕਰ ਦੇਣੀ ਸੀ ਵੀ ਉਹੀ ਕਾਂਗਰਸ ਆ ਜਿਹਨੇ ਭਾਈ ਉਦੋਂ ਲੋਕਾਂ ਨੂੰ ਸਾਹ ਨਹੀਂ ਕੱਢਣ ਦਿੱਤਾ ਸੀ, ਉਦੋਂ ਅਣਐਲਾਨੀ ਐਮਰਜੈਂਸੀ ਚੱਲ ਰਹੀ ਸੀ।
ਹੂੰ ਹੂੰ ਹੂੰ
ਉਦੋਂ ਬਾਅਦ ਜਦੋਂ ਐਲਾਨਤੀ ਐਮਰਜੈਂਸੀ, ਉਦੋਂ ਬਾਅਦ ਤਾਂ ਨਾ ਪੱਤਰਕਾਰ ਛੱਡਿਆ, ਨਾ ਕੋਈ ਹੋਰ ਛੱਡਿਆ, ਨਸਬੰਦੀ ਕੀਤੀ, ਉਹ ਸਾਰਾ ਕੁਝ ਉਹ 'ਚ ਦਿਖਾਇਆ ਗਿਆ ਸੀ।
ਹੂੰ ਹੂੰ ਹੂੰ
ਕਾਂਗਰਸ ਦਾ ਅਕਸ ਦਿਖਾਉਣਾ ਸੀ ਉਹਨਾਂ ਨੇ ਜਿਹੜਾ ਮਾੜਾ ਅਕਸ ਸੀ, ਠੀਕ ਹੈ। ਹੁਣ ਮੈਂ ਉਹੀ ਗੱਲ ਕਰਦਾ ਵੀ ਸਾਰੀ ਟਾਈਮਿੰਗ ਦੀਆਂ ਗੇਮਾਂ ਨੇ, ਇਹ ਸਾਰੀ ਸੱਤਾ ਮੈਂ ਕਿ ਸਿਆਸਤ ਦੀ ਖੇਡ ਆ। ਹੁਣ ਹਰ ਚੀਜ਼ 'ਚ ਸਿਆਸਤ ਵੜ ਚੁੱਕੀ ਆ ਤੇ ਲੋਕ ਸਿਆਸਤ ਹੁਣ ਸਮਝਣ ਵੀ ਲੱਗ ਗਏ ਆ।
ਹੂੰ ਹੂੰ
ਇਸੇ ਕਰਕੇ ਲੋਕ ਉੱਠ ਕੇ ਬੋਲਦੇ ਵੀ ਆ, ਆਪਦਾ ਪੱਖ ਵੀ ਰੱਖਦੇ ਆ। ਬੜਾ ਵਧੀਆ ਸੋਸ਼ਲ ਮੀਡੀਆ ਤੁਹਾਡੇ ਵਰਗੇ ਭਰਾ ਨੇ, ਨੈਸ਼ਨਲ ਮੀਡੀਆ 'ਚ ਚੁੱਪ ਆ, ਨਾ ਨੈਸ਼ਨਲ ਮੀਡੀਆ ਗੱਲ ਕਰਦਾ, ਮੇਨ ਸਟ੍ਰੀਮ ਮੀਡੀਆ ਜਿਹੜਾ ਪੰਜਾਬ ਦਾ ਉਹ ਵੀ ਚੁੱਪ ਆ, ਤੇ ਸਾਡਾ ਮੁੱਖ ਮੰਤਰੀ ਵੀ ਚੁੱਪ ਆ ਤੇ ਸਾਡੇ ਮੰਤਰੀ ਵੀ ਚੁੱਪ ਨੇ।
ਹੂੰ ਹੂੰ ਹੂੰ
ਹੱਕ ਬਣਦਾ ਸੀ ਅੱਜ ਜੇ ਪੰਜਾਬ ਨੂੰ ਕੋਈ ਬਦਨਾਮ ਕਰਦਾ ਤਾਂ ਸਭ ਤੋਂ ਮੂਹਰੇ ਹੋ ਕੇ ਖੜਨ ਦਾ ਮੁੱਖ ਮੰਤਰੀ ਦਾ ਫਰਜ਼, ਉਹਦਾ ਮੈਂ ਕਹਿਣਾ ਬਿਆਨ ਆਉਣਾ ਜ਼ਰੂਰੀ ਸੀ।
ਹੂੰ ਬਿਲਕੁਲ।
ਅਸੀਂ ਬਾਦਲਾਂ ਤੇ ਬਿਆਨ ਦਿੰਦੇ ਆ, ਹੋਰਾਂ ਤੇ ਬਿਆਨ ਦਿੰਦੇ ਆ, ਮੈਂ ਕਿਹਾ ਇਹਨਾਂ ਤੇ ਬਿਆਨ ਕਿਉਂ ਨਹੀਂ ਦਿੰਦੇ ਜਿਹੜੇ ਸਭ ਤੋਂ ਵੱਡੇ?
ਹੂੰ ਹੂੰ
ਉਹ ਜਿਹੜੀ ਹੁਣ ਗੱਲ ਕਰ ਰਹੇ ਆ ਵੀ ਕਿਤੇ ਨਾ ਕਿਤੇ ਕੀ ਆ ਭਾਈ ਜੋੜ ਹੈਗੇ ਆ, ਤਾਂ ਉਹ ਮੈਂ ਮੈਨੂੰ ਤਾਂ ਲੱਗਦਾ ਵੀ ਕਿਤੇ ਨਾ ਕਿਤੇ ਇਹ ਗੱਲਾਂ ਹੈਗੀਆਂ ਨੇ।
ਹੂੰ
ਫਿਰ ਬੀਜੇਪੀ ਦਾ ਸਭ ਤੋਂ ਵੱਡੀ ਟਾਰਗੇਟ ਬੀਜੇਪੀ ਹੁੰਦੀ ਸੀ ਕੰਗਣਾ ਦੇ ਬਿਆਨ ਦੇ ਉੱਤੇ, ਕਿਉਂਕਿ ਬੀਜੇਪੀ ਸਾਰਾ ਕੁਝ ਕਰਵਾ ਰਹੀ ਆ, ਪੰਜਾਬ ਨੂੰ ਬਦਨਾਮ ਕਰ ਰਹੀ ਆ।
ਬਿਲਕੁਲ।
ਮੁੱਖ ਮੰਤਰੀ ਨੂੰ ਵੀ ਸਮਝਣਾ ਚਾਹੀਦਾ, ਲੋਕਾਂ ਨੂੰ ਵੀ ਸਮਝਣਾ ਚਾਹੀਦਾ ਤੇ ਇਹਦਾ ਜਵਾਬ ਦੇਣਾ ਬਣਦਾ। ਹੁਣ ਬਾਹਲੇ ਕਹਿਣਗੇ ਵਾਰੀ ਵਾਰੀ ਕੰਗਣਾ ਤੇ ਬੋਲੀ ਜਾਂਦੇ ਹੋ, ਉਹ ਬੁਲਾਉਂਦੀ ਆ, ਉਹ ਉਹ ਛੇੜਦੀ ਆ, ਉਹ ਛੇੜਦੀ ਵੀ ਇਸੇ ਕਰਕੇ ਆ, ਉਹ ਦੇਖਦੇ ਆ ਕਿ ਕਿਹੜੇ ਬੰਦੇ ਬੋਲਦੇ ਆ ਤੇ ਉਹਨਾਂ ਬੰਦਿਆਂ ਨੂੰ ਹੁਣ ਟਾਰਗੇਟ ਵੀ ਕੀਤਾ ਜਾਊ।
ਹੂੰ
ਇਹ ਵੀ ਗੱਲ ਯਾਦ ਰੱਖਿਓ ਪੰਜਾਬ ਚੋਂ। ਉਹ ਕੀ ਆ, ਜਿਵੇਂ ਕਹਿੰਦੇ ਨਾ ਸ਼ਿਕਾਰ ਉਠਾਉਂਦੇ ਆ, ਉਹ ਦੇਖਦੇ ਤੇ ਮੈਂ ਕਹਿਣਾ ਵੀ ਜੇ ਸਾਰਾ ਪੰਜਾਬ ਬੋਲੂਗਾ ਫੇਰ ਹੋਊਗਾ ਨਹੀਂ। ਕੰਗਣਾ ਵਰਗੀਆਂ ਕੀ ਆ, ਆਉਣ ਵਾਲੇ ਟਾਈਮ ਦੇ ਵਿੱਚ ਕੀ ਇਹਨਾਂ ਦੇ ਛਿੱਕਲੇ ਲਾ ਕੇ ਇਹਨਾਂ ਤੋਂ ਬੁਲਾਇਆ ਫੇਰ ਜਾਊ, ਇਹ ਫੇਰ ਭੌਂਕਣਗੀਆਂ ਤੇ ਲੋਕ ਫੇਰ ਕੀ ਆ, ਜੇ ਇਹਨਾਂ ਦਾ ਜਵਾਬ ਫਿਰ ਕੀ ਆ, ਜੇ ਕੁੱਤਾ ਬਈ ਮਾ ਕੇ ਹਲਕ ਜੇ ਨਾ ਫਿਰ ਉਹਨੂੰ ਕੀ ਕਰਨਾ ਪੈਂਦਾ? ਖਤਮ ਹੀ ਕਰਨਾ ਪੈਂਦਾ। ਮੈਂ ਕਹਿਣਾ ਵੀ ਖਤਮ ਦੀ ਗੱਲ ਮੇਰਾ ਇਹ ਨਹੀਂ ਹੈ ਵੀ ਉਹਨੂੰ ਮਾਰਨਾ ਪੈਣਾ। ਸਾਡੇ ਕੋਲ ਜਿਹੜਾ ਹਥਿਆਰ ਹੈਗਾ, ਠੀਕ ਹੈ ਨਾ, ਉਹਦੀ ਕੀ ਹੈ ਜਿਹੜੀ ਸੋਚ ਆ ਜਾਂ ਜਿਹੜਾ ਉਹਦਾ ਮਾ ਕੇ ਹੈਗਾ, ਜੇ ਸਾਰਾ ਪੰਜਾਬ ਉੱਠ ਕੇ ਇਹਨਾਂ ਗੱਲਾਂ ਦੇ ਉੱਤੇ ਕੀ ਆਪਦਾ ਪੱਖ ਰੱਖੂਗਾ। ਮੈਂ ਤਾਂ ਹੀ ਗੱਲ ਕੀਤੀ ਆ ਵੀ ਕੰਗਣਾ ਨੂੰ ਨਾ ਇਤਿਹਾਸ ਦਾ ਪਤਾ, ਆਪਦੇ ਇਤਿਹਾਸ ਦਾ ਨਹੀਂ ਪਤਾ, ਆਪਦੇ ਧਰਮ ਦਾ ਨਹੀਂ ਪਤਾ। ਅਸੀਂ ਕੀ ਆ, ਸਾਡੇ ਰਿਲੀਜੀਅਸ ਮੁਕੱਦਸ ਥਾਂ ਨੂੰ ਉਹਨੇ ਟਾਰਗੇਟ ਕੀਤਾ ਤੇ ਮੁਕੱਦਸ ਥਾਂ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸਾਨੂੰ ਹਥਿਆਰ ਰੱਖਣ ਦਾ ਹੁਕਮ ਲਾਇਆ। ਗੁਰੂ ਗੋਬਿੰਦ ਪਾਤਸ਼ਾਹ ਨੇ ਵੀ ਸਾਨੂੰ ਹਥਿਆਰ ਰੱਖਣ ਵਾਸਤੇ ਖਾਲਸਾ ਸਾਡਾ ਸਾਜਤਾ ਸੀ। ਤੇ ਉਹ ਮੈਂ ਕਿਹਾ ਜੇ ਆਪਦਾ ਇਤਿਹਾਸ ਦੇਖ ਲੈ, ਤੁਹਾਡਾ ਕਿਹੜਾ ਦੇਵੀ ਦੇਵਤਾ ਜਿਹੜਾ ਹਥਿਆਰ ਤੋਂ ਬਿਨਾਂ ਕੀ ਆ ਜਿਹਨੂੰ ਜਾ ਕੇ ਤੂੰ ਮੈਂ ਕੇ ਮੱਥਾ ਟੇਕਦੀ ਆ? ਤਾਂ ਹਥਿਆਰ ਰੱਖਣਾ ਗੁਨਾਹ ਨਹੀਂ ਹੈ, ਠੀਕ ਹੈ। ਠੀਕ ਹੈ, ਮੈਂ ਕਹਿਣਾ ਵੀ ਅਮਰੀਕਾ ਵਰਗੇ ਮੁਲਕ 'ਚ ਸਾਰੇ ਹਥਿਆਰ ਰੱਖਣ ਦੀ ਖੁੱਲ੍ਹ ਦਿੱਤੀ ਵੀ ਆ ਤੇ ਸਾਡੇ ਪੰਜਾਬ 'ਚ ਜਿਹੜੇ ਹਾਲਾਤ ਬਣਾ ਤੇ ਸਰਕਾਰਾਂ ਨੇ, ਉਹਦੇ 'ਚ ਸੈਂਟਰ ਤੇ ਸਟੇਟ ਦੋਨੇ ਜ਼ਿੰਮੇਵਾਰ ਨੇ। ਹਰ ਬੰਦੇ ਨੂੰ ਹਥਿਆਰ ਰੱਖਣਾ ਬਾਈ ਜੀ ਕੰਪਲਸਰੀ ਆ। ਗੁਰੂ ਸਾਹਿਬ ਨੇ ਜਿਹੜੀ ਪਹਿਲਾਂ ਗੱਲ ਕਹੀ ਸੀ, ਜੇ ਤੁਹਾਡੇ ਕੋਲੇ ਹਥਿਆਰ ਹੈਗਾ, ਜੇ ਅੱਜ ਸਾਡੇ ਕੋਲੇ ਪਰਮਾਣੂ ਬੰਬ ਆ ਨਾ, ਅਸੀਂ ਸੁਰੱਖਿਅਤ ਵੀ ਤਾਂ ਹੀ ਆ। ਸਭ ਤੋਂ ਵੱਡੀ ਗੱਲ ਆ ਬਈ, ਅੱਜ ਨਾਰਥ ਕੋਰੀਆ ਡਿਕਟੇਟਰ ਬੰਦਾ ਉੱਥੇ ਅੱਜ ਨੂੰ ਤਹਿਸ ਨਹਿਸ ਕਰ ਦਿੰਦਾ ਅਮਰੀਕਾ, ਉਹਨੇ ਪਰਮਾਣੂ ਹਥਿਆਰ ਤਿਆਰ ਕਰ ਲਿਆ ਤਾਂ ਹੀ ਸੁਰੱਖਿਅਤ ਆ। ਜੇ ਤੁਹਾਡੇ ਕੋਲੇ ਚੰਗਾ ਹਥਿਆਰ ਹੋਊਗਾ ਨਾ, ਤਾਂ ਫਿਰ ਕੀ ਆ, ਸਾਹਮਣੇ ਵਾਲਾ ਤੁਹਾਡੇ ਤੇ ਕੀ ਆ ਕਰਨ ਲੱਗਾ ਅਟੈਕ ਸੋਚੂ। ਇਹ ਮੁਲਕਾਂ ਦੀ ਵੀ ਨੀਤੀ ਆ ਤੇ ਇਹ ਸਾਨੂੰ ਘਰਾਂ 'ਚ ਵੀ ਨੀਤੀ ਅਪਣਾਉਣੀ ਪਊ। ਤੁਹਾਨੂੰ ਘਰਾਂ 'ਚ ਚੰਗੇ ਹਥਿਆਰ ਰੱਖਣੇ ਪੈਣਗੇ ਤੇ ਤੁਹਾਡੇ ਕੰਨੀ ਫਿਰ ਕੋਈ ਝਾਕਦਾ ਵੀ ਨਹੀਂ। ਤੇ ਜੇ ਪੰਜਾਬ ਨੇ ਹੱਥਾ ਕਰਤਾ ਨਹੀਂ, ਹੱਥੇ ਕਰ ਕਰਕੇ ਦਿੱਲੀ ਦੇ ਵਿੱਚ ਸਾਡਾ ਕਤਲੇਆਮ ਕੀਤਾ ਕਾਂਗਰਸ ਵਾਲਿਆਂ ਨੇ ਵੀ, ਹਥਿਆਰ ਰੱਖ ਲਏ ਸੀ। ਉਦੋਂ ਬਾਅਦ ਭੀੜਾਂ ਨੂੰ ਸਾਡੇ ਤੇ ਛੱਡਿਆ ਗਿਆ, ਭੁੱਖੇ ਭੇੜਿਆਂ ਨੂੰ ਸਾਡੀਆਂ ਇੱਜ਼ਤਾਂ ਨੋਚੀਆਂ ਗਈਆਂ, ਬੰਦੇ ਮਾਰੇ ਗਏ। ਉਹ ਸਾਰਾ ਕੁਝ ਕੀ ਆ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਆਉਣ ਵਾਲੇ ਟਾਈਮ 'ਚ ਪੰਜਾਬ ਦੇ ਵਿੱਚੋਂ ਵਿੰਗੇ ਟੇਢੇ ਢੰਗਾਂ ਨਾਲ ਹਥਿਆਰ ਵੀ ਜਮ੍ਹਾਂ ਕਰਾਏ ਜਾਣਗੇ। ਤੇ ਇੱਕ ਲਾਸਟ ਗੱਲ ਮੈਂ ਜ਼ਰੂਰ ਇੰਪੋਰਟੈਂਟ ਆ ਬਈ ਕਰਨੀ ਚਾਹਣਾ, ਐਮਪੀ ਇਲੈਕਸ਼ਨ ਹੁੰਦੀ ਆ, ਹਥਿਆਰ ਜਮ੍ਹਾਂ ਹੁੰਦੇ ਆ। ਐਮਐਲਏ ਇਲੈਕਸ਼ਨ ਹੁੰਦੀ ਆ, ਹਥਿਆਰ ਜਮ੍ਹਾਂ ਹੁੰਦੇ ਆ। ਸਭ ਤੋਂ ਜਿਹੜੀ ਮਾੜੀ ਇਲੈਕਸ਼ਨ ਆ, ਜਿੱਥੇ ਸਭ ਤੋਂ ਵੱਧ ਟਕਰਾਅ ਹੁੰਦੇ ਆ, ਜਿਹੜੀ ਨਿੱਜੀ ਇਲੈਕਸ਼ਨ ਲੋਕਾਂ ਦੀ ਸਿਰ ਧੜ ਦੀ ਲੱਗਦੀ, ਉਹ ਸਰਪੰਚੀ ਆ, ਉਹ 'ਚ ਹਥਿਆਰ ਨਹੀਂ ਜਮ੍ਹਾਂ ਹੁੰਦੇ। ਇਹ ਬੜਾ ਵੱਡਾ ਸਵਾਲ ਆ, ਕਿਉਂ ਨਹੀਂ ਹੁੰਦੇ? ਕਿਉਂਕਿ ਇੱਥੇ ਅਗਲਿਆਂ ਦਾ ਕੋਈ ਮਕਸਦ ਨਹੀਂ। ਇੱਥੇ ਜੇ ਲੜੋਗੇ, ਇੱਥੇ ਪਾੜ ਪੈਣਗੇ, ਜਿੰਨੇ ਕੀ ਆ ਕਤਲੇਆਮ ਹੋਊਗਾ, ਤਾਂ ਤੁਸੀਂ ਫਿਰ ਕੀ ਆ ਪਾਰਟੀਆਂ ਆਪਦੀਆਂ ਰੋਟੀਆਂ ਸੇਕਣਗੀਆਂ, ਅੱਧੋ ਅੱਧੀ ਪਰਚੇ ਹੋਣਗੇ। ਤਾਂ ਇਹ ਸਾਰਾ ਕੁਝ ਜਾਣ ਬੁੱਝ ਕੇ ਕੀਤਾ। ਮੈਂ ਕਹਿਣਾ ਸਭ ਤੋਂ ਜ਼ਰੂਰੀ ਤਾਂ ਸਰਪੰਚੀਆਂ 'ਚ ਹਥਿਆਰ ਜਮ੍ਹਾਂ ਕਰਾਉਣੇ ਆ। ਐਮਐਲਏ ਦੀ ਇਲੈਕਸ਼ਨ 'ਚ ਪਤਾ ਹੁੰਦਾ ਵੀ ਬਾਹਰਲੇ ਦੀ ਇਲੈਕਸ਼ਨ ਆ ਯਾਰ, ਠੀਕ ਆ, ਲੋਕ ਪਾਰਟੀਆਂ ਨਾਲ ਬੱਝੇ ਹੁੰਦਾ, ਪਰ ਇੰਨਾ ਲੋਕਾਂ ਦੇ ਵਿੱਚ ਅਗਰੈਸ਼ਨ ਨਹੀਂ ਹੁੰਦਾ। ਤੇ ਜਿੰਨਾ ਅਗਰੈਸ਼ਨ ਹੁਣ ਹੈਗਾ, ਮੈਂ ਕਹਿਣਾ ਇਹਨਾਂ ਮੌਕਿਆਂ ਦੇ ਪਿੰਡਾਂ 'ਚ ਕਿਉਂ ਨਹੀਂ ਹਥਿਆਰ ਜਮ੍ਹਾਂ ਕਰਾਏ? ਤਾਂ ਇਹ ਕਿਤੇ ਨਾ ਕਿਤੇ ਮੈਂ ਕਹਿਣਾ ਵੀ ਸਰਕਾਰਾਂ ਦੀਆਂ ਸਾਜ਼ਿਸ਼ਾਂ ਨੇ ਮਾਹੌਲ ਨੂੰ ਡਿਸਟਰਬ ਕਰਨ ਦੀਆਂ। ਤੇ ਮੈਂ ਮੰਗ ਕਰਦਾ, ਮੈਂ ਕਹਿਣਾ ਵੀ ਜੇ ਹਥਿਆਰ ਜਮ੍ਹਾਂ ਕਰਾਉਣੇ ਤਾਂ ਸਰਪੰਚੀਆਂ 'ਚ ਜਮ੍ਹਾਂ ਕਰਾਉਂਦੇ, ਜਿੱਥੇ ਨਿੱਜੀ ਕਿੜਾਂ ਨਿਕਲਦੀਆਂ ਨੇ, ਨਿੱਜੀ ਰੰਜਿਸ਼ਾਂ ਹੁੰਦੀਆਂ ਨੇ, ਤੇ ਸਭ ਤੋਂ ਕਲੋਜ਼ ਇਲੈਕਸ਼ਨ ਹੁੰਦੀ ਆ, ਜਿੱਥੇ ਸਭ ਤੋਂ ਮਾੜੇ ਹਾਲਾਤ ਹੁੰਦੇ ਆ। ਇਹਨਾਂ ਦੇ ਵਿੱਚ ਹਥਿਆਰ ਜਮ੍ਹਾਂ ਕਰਾਉਣ ਦੀ ਲੋੜ ਸੀ, ਇੱਥੇ ਕਰਾਏ ਨਹੀਂ ਗਏ। ਤੇ ਹਥਿਆਰ ਵੀ ਮੈਂ ਹੋਰ ਵੀ ਦੱਸ ਦਿੰਦਾ ਕਿ ਕਾਨੂੰਨ ਮੁਤਾਬਕ ਹਥਿਆਰ ਹਰੇਕ ਬੰਦੇ ਤੋਂ ਐਮਐਲਏ ਐਮਪੀ ਜਮ੍ਹਾਂ ਕਰਾਉਂਦੇ ਆ। ਹਥਿਆਰ ਜਮ੍ਹਾਂ ਕਰਾਉਣ ਦਾ ਚੱਕਰ ਕੀ ਸੀ? ਉਦੋਂ ਐਮਪੀਆਂ ਨੇ ਸਾਡੇ 'ਚ ਆਉਣਾ ਹੁੰਦਾ, ਇਹਨਾਂ ਦੇ ਜਿਹੜੇ ਮੈਂ ਕਿ ਤਾਂਹਲੇ ਲੀਡਰ ਆ, ਉਦੋਂ ਉਹਨਾਂ ਨੂੰ ਸੁਰੱਖਿਆ ਦੀ ਲੋੜ ਹੁੰਦੀ ਆ। ਐਮਐਲਏ ਕੀ ਆ, ਇਹਨਾਂ ਦੇ ਤਾਹਾਂ ਜੁੜੇ ਹੋਏ ਹੁੰਦੇ, ਉਹਨਾਂ ਨੂੰ ਸੁਰੱਖਿਆ ਦੀ ਲੋੜ ਹੁੰਦੀ ਆ। ਸਰਪੰਚ ਜੀ ਮੈਨੂੰ ਕਿਹੜਾ ਐਮਐਲਏ ਐਮਪੀ ਆ ਕੇ ਬਈ ਤੁਹਾਡੀ ਇਲੈਕਸ਼ਨ ਦੇ ਵਿੱਚ ਖੜਦਾ?
ਉੱਥੋਂ ਬੈਠੇ ਟਿਕਟਾਂ ਦੇ ਦੀਆਂ ਤੇ ਘਰਾਂ ਚੋਂ ਨਹੀਂ ਨਿਕਲਦੇ ਏਸੀਆਂ ਚੋਂ ਉਹ। ਸਾਡੇ ਪੁੱਤ ਡਹਿ ਡਹਿ ਕੇ ਮਰਨਗੇ। ਇੱਥੇ ਹਥਿਆਰਾਂ ਦੀ ਵੀ ਖੁੱਲ੍ਹ ਆ, ਤੇ ਹਥਿਆਰ ਸਿਰਫ ਕੀ ਆ ਉਹਨਾਂ ਬੰਦਿਆਂ ਦੇ ਜਮ੍ਹਾਂ ਕਰਾਉਣੇ ਹੁੰਦੇ ਉਦੋਂ ਵੀ ਜਿਹੜੇ ਬੰਦੇ ਦਾ ਕ੍ਰਿਮੀਨਲ ਟਰੈਕ ਰਿਕਾਰਡ ਮਾੜਾ ਹੈਗਾ, ਉਹਨਾਂ ਤੋਂ ਹਥਿਆਰ ਜਮ੍ਹਾਂ ਕਰਾ ਸਕਦੀ ਹੈ ਸਰਕਾਰ। ਆਮ ਹਰੇਕ ਬੰਦੇ ਤੋਂ ਹਥਿਆਰ ਜਮ੍ਹਾਂ ਨਹੀਂ ਕਰਾ ਸਕਦੀ। ਮੈਨੂੰ ਖਤਰਾ ਮੈਂ ਤਾਂ ਕੀ ਆ ਉੱਥੇ ਮੈਂ ਹਥਿਆਰ ਤਾਂ ਰੱਖਿਆ, ਤੇ ਵੋਟਾਂ ਵੇਲੇ ਫਿਰ ਕੀ ਆ, ਖਤਰਾ ਖਤਮ ਹੋ ਜਾਂਦਾ। ਠੀਕ ਹੈ ਨਾ? ਵੋਟਾਂ ਵੇਲੇ ਸਭ ਤੋਂ ਵੱਧ ਖਤਰਾ ਹੁੰਦਾ, ਕਿਉਂਕਿ ਬਾਹਰਲੇ ਲੋਕ ਤੁਰੇ ਫਿਰਦੇ ਹੁੰਦੇ, ਆਪਾਂ ਨੂੰ ਪਤਾ ਨਹੀਂ ਹੁੰਦਾ ਕਿਹੜਾ ਬੰਦਾ ਕਿੱਥੋਂ ਦਾ ਆਇਆ ਵਾ, ਇੱਕ ਦੂਜੇ ਦੇ ਹਲਕੇ 'ਚ ਤੁਰੇ ਫਿਰਦੇ ਹੁੰਦੇ ਆ। ਠੀਕ ਹੈ ਨਾ? ਉਦੋਂ ਸਗੋਂ ਲੋੜ ਵੱਧ ਹੁੰਦੀ ਹੈ ਜਿਹੜਾ ਬੰਦੇ ਨੇ ਪ੍ਰੋਟੈਕਸ਼ਨ ਵਾਸਤੇ ਹਥਿਆਰ ਰੱਖਿਆ। ਤਾਂ ਸਰਕਾਰਾਂ ਦੀਆਂ ਨੀਤੀਆਂ ਨੇ ਬਈ ਆਪਦੀ ਮਰਜ਼ੀ ਨਾਲ ਚਲਾਉਂਦੀਆਂ, ਸਾਡੇ ਲੋਕ ਫਸੇ ਵੇ ਆ। ਉਹ ਕੰਗਣਾ ਵਰਗੀਆਂ ਉਹ ਕਰੀ ਜਾਂਦੀਆਂ ਨੇ, ਸਾਡੇ ਵਰਗੇ ਤਪੀ ਜਾਂਦੇ ਆ ਬੈਠੇ। ਪਰ ਉਹਦੇ ਬੋਲਣ ਸਾਰੇ ਭਰਾ ਬੋਲਣ, ਚੁੱਪ ਨਾ ਕਰਨ, ਇਹੀ ਮੈਂ ਬੇਨਤੀ ਕਰਦਾ।
ਜੀ ਬਾਈ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਮੇਰੇ ਨਾਲ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਹੋਰੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।